ਤਾਂ ਬਿਹਾਰ ਦੇ ਵਿੱਚ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਾਸਾ ਬਦਲਿਆ ਗਿਆ। ਨਿਤਿਸ਼ ਕੁਮਾਰ ਨੇ ਇੱਕ ਵਾਰ ਫਿਰ ਸਾਈਡਾਂ ਬਦਲ ਲਈਆਂ ਨੇ ਤੇ ਹੁਣ ਨਿਤਿਸ਼ ਕੁਮਾਰ ਵਾਪਸ ਐਨਡੀਏ ਦੇ ਵਿੱਚ ਚਲੇ ਗਏ ਨੇ। ਤੇ ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਐਨਡੀਏ ਦੇ ਨਾਲ ਸਰਕਾਰ ਬਣਾਉਣ ਤੋਂ ਬਾਅਦ ਨਿਤਿਸ਼ ਕੁਮਾਰ ਨੇ ਐਨਡੀਏ ਯਾਨੀ ਕਿ ਬੀਜੇਪੀ ਨੂੰ ਛੱਡਤਾ ਸੀ ਤੇ ਫਿਰ ਉਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਦੇ ਨਾਲ ਮਿਲ ਕੇ ਤੇ ਬਾਕੀ ਕਾਂਗਰਸ ਦੇ ਨਾਲ ਮਿਲ ਕੇ ਬੀਜੇ ਜਿਹੜੀ ਬਿਹਾਰ ਦੀ ਸਰਕਾਰ ਆ ਉਹ ਬਣਾਈ ਸੀ। ਪਿਛਲੇ ਇੱਕ ਡੇਢ ਸਾਲ ਤੋਂ ਇਹ ਸਰਕਾਰ ਚੱਲ ਰਹੀ ਸੀ। ਤਾਂ ਇੱਕ ਵਾਰ ਫਿਰ ਤੋਂ ਨਿਤਿਸ਼ ਕੁਮਾਰ ਦਾ ਮੂਡ ਬਦਲਿਆ ਤੇ ਨਿਤਿਸ਼ ਕੁਮਾਰ ਨੇ ਫਿਰ ਤੋਂ ਰੰਗ ਬਦਲ ਲਿਆ ਤੇ ਅੱਜ ਨਿਤਿਸ਼ ਕੁਮਾਰ ਨੇ ਬਿਹਾਰ ਦੇ ਮੁੱਖ ਮੰਤਰੀ ਦੇ ਵਜੋਂ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਜਦੋਂ ਨਿਤਿਸ਼ ਕੁਮਾਰ ਦੇ ਵੱਲੋਂ ਬਿਹਾਰ ਦੇ ਰਾਜਪਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ, ਪਰ ਅੱਜ ਹੀ ਅਸਤੀਫਾ ਦੇ ਕੇ ਸਾਬਕਾ ਮੁੱਖ ਮੰਤਰੀ ਬਣੇ ਨੇ। ਤੇ ਨਾਲ ਦੀ ਨਾਲ ਇਹ ਦੱਸ ਦਿੰਦੇ ਆ ਕਿ ਅੱਜ ਹੀ ਮੁੱਖ ਮੰਤਰੀ ਦੁਬਾਰਾ ਤੋਂ ਬਣ ਜਾਣਗੇ ਨਿਤਿਸ਼ ਕੁਮਾਰ, ਕਿਉਂਕਿ ਹੁਣ ਤੋਂ ਠੀਕ ਇੱਕ ਘੰਟਾ ਬਾਅਦ ਯਾਨੀ ਕਿ ਕਰੀਬ ਚਾਰ ਸਵਾ ਚਾਰ ਵਜੇ ਦੱਸਿਆ ਜਾ ਰਿਹਾ ਕਿ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਮੁੱਖ ਮੰਤਰੀ ਦੀ ਸਹੁੰ ਚੁੱਕ ਲੈਣਗੇ। ਤਾਂ ਬਿਹਾਰ ਦੇ ਲੋਕ ਇਸ ਤਰੀਕੇ ਦੇ ਨਾਲ ਕਿਸ ਤਰੀਕੇ ਦੇਖ ਰਹੇ ਨੇ ਨਿਤਿਸ਼ ਕੁਮਾਰ ਨੂੰ, ਕਿਉਂਕਿ ਨਿਤਿਸ਼ ਕੁਮਾਰ ਦੇ ਬਾਰੇ ਕਾਂਗਰਸ ਦਾ ਆਖਣਾ, ਕਾਂਗਰਸ ਦੇ ਆਗੂ ਜੈਰਾਮ ਰਮੇਸ਼ ਨੇ ਵੱਡਾ ਬਿਆਨ ਦਿੱਤਾ ਹੈ ਕਿ ਰੰਗ ਬਦਲਣ ਦੇ ਵਿੱਚ ਨਿਤਿਸ਼ ਕੁਮਾਰ ਗਿਰਗਟ ਨੂੰ ਪੂਰੀ ਟੱਕਰ ਦੇ ਰਹੇ ਨੇ। ਯਾਨੀ ਕਿ ਇਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨਿਤਿਸ਼ ਕੁਮਾਰ ਤੇ ਇਲਜ਼ਾਮ ਲਗਾ ਰਹੀ ਹੈ, ਕਿਉਂਕਿ ਨਿਤਿਸ਼ ਕੁਮਾਰ ਹੀ ਇੱਕੋ ਐਸੇ ਆਗੂ ਸੀ ਜਿਨ੍ਹਾਂ ਨੇ ਦੇਸ਼ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਨੂੰ ਟੱਕਰ ਦੇਣ ਲਈ ਇੰਨਾ ਵੱਡਾ ਗੱਠਜੋੜ, ਜਿਹਦਾ ਨਾਂ ਇੰਡੀਆ ਅਲਾਇੰਸ ਰੱਖਿਆ ਗਿਆ, ਉਸ ਨੂੰ ਬਣਾਉਣ ਦਾ ਪ੍ਰਸਤਾਵ ਸਭ ਤੋਂ ਪਹਿਲਾਂ ਨਿਤਿਸ਼ ਕੁਮਾਰ ਨੇ ਹੀ ਰੱਖਿਆ ਸੀ। ਤੇ ਹੁਣ ਇੰਡੀਆ ਗੱਠਜੋੜ ਜਿੱਥੇ ਇੱਕ ਪਾਸੇ ਬਣਿਆ, ਉੱਥੇ ਖੇਰੂ ਖੇਰੂ ਹੁੰਦਾ ਵੀ ਨਜ਼ਰ ਆ ਰਿਹਾ ਤੇ ਨਿਤਿਸ਼ ਕੁਮਾਰ ਹੀ ਅੱਜ ਇੰਡੀਆ ਗੱਠਜੋੜ ਨੂੰ ਛੱਡ ਕੇ ਵਾਪਸ ਬੀਜੇਪੀ ਦੇ ਨਾਲ ਚਲੇ ਗਏ ਨੇ। ਤਾਂ ਅੰਕੜਿਆਂ ਦੇ ਹਿਸਾਬ ਦੇ ਨਾਲ ਦੱਸ ਦਿੰਦੇ ਹਾਂ ਕਿ ਬਿਹਾਰ ਦੇ ਵਿੱਚ ਦੋ ਸੌ ਤਰਤਾਲੀ ਜਿਹੜੀਆਂ ਕੁੱਲ ਸੀਟਾਂ ਨੇ ਤੇ ਇਸ ਮੌਕੇ ਨਿਤਿਸ਼ ਕੁਮਾਰ ਦੀ ਜਿਹੜੀ ਪਾਰਟੀ ਹੈ ਜੇਡੀਯੂ, ਹਾਲਾਂਕਿ ਇਹਦੇ ਕੋਲ ਸਿਰਫ ਪੰਤਾਲੀ ਸੀਟਾਂ ਨੇ, ਪਰ ਪੰਤਾਲੀ ਸੀਟਾਂ ਦੇ ਨਾਲ ਹੀ ਨਿਤਿਸ਼ ਕੁਮਾਰ ਇੱਕ ਐਸੇ ਆਗੂ ਵਜੋਂ ਦੇਖੇ ਜਾ ਰਹੇ ਨੇ ਕਿ ਜਿਹੜੇ ਬੀਜੇਪੀ ਦੇ ਨਾਲ ਜਾ ਕੇ ਸਰਕਾਰ ਬਣਾ ਲੈਂਦੇ ਨੇ ਤੇ ਮੁੱਖ ਮੰਤਰੀ ਬਣ ਜਾਂਦੇ ਨੇ। ਬੀਜੇਪੀ ਨੂੰ ਛੱਡਦੇ ਨੇ ਤਾਂ ਫਿਰ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਤੇ ਕਾਂਗਰਸ ਦੇ ਨਾਲ ਗੱਠਜੋੜ ਕਰ ਲੈਂਦੇ ਨੇ, ਉੱਥੇ ਵੀ ਸਰਕਾਰ ਬਣਾਉਂਦੇ ਨੇ ਤੇ ਫਿਰ ਉੱਥੇ ਵੀ ਸਿਰਫ ਪੰਤਾਲੀ ਵਿਧਾਇਕਾਂ ਦੇ ਨਾਲ, ਪੰਤਾਲੀ ਸੀਟਾਂ ਦੇ ਨਾਲ ਮੁੱਖ ਮੰਤਰੀ ਬਣ ਜਾਂਦੇ ਨੇ, ਜਦੋਂ ਕਿ ਆਰਜੀਡੀ ਆਰਜੇਡੀ ਦੇ ਕੋਲ, ਲਾਲੂ ਪ੍ਰਸਾਦ ਯਾਦਵ ਦੇ ਕੋਲ ਸਭ ਤੋਂ ਵੱਧ ਸੀਟਾਂ ਉਨਾਸੀ ਨੇ।
ਸੋ ਉਨਾਸੀ ਸੀਟਾਂ ਆਰਜੇਡੀ ਕੋਲ ਨੇ ਤੇ ਬੀਜੇਪੀ ਦੇ ਕੋਲ ਅਠੱਤਰ ਸੀਟਾਂ ਨੇ, ਪਰ ਪੰਤਾਲੀ ਸੀਟਾਂ ਵਾਲੀ ਜੇਡੀਯੂ ਯਾਨੀ ਕਿ ਨਿਤਿਸ਼ ਕੁਮਾਰ ਦੀ ਪਾਰਟੀ ਦੋਨਾਂ ਪਾਰਟੀਆਂ ਨੂੰ ਚੱਕਰਾਂ ਦੇ ਵਿੱਚ ਪਾ ਕੇ ਰੱਖਦੀ ਹੈ। ਸਭ ਤੋਂ ਪਹਿਲਾਂ ਐਨਡੀਏ ਦੇ ਨਾਲ ਇਹਨਾਂ ਨੇ ਗੱਠਜੋੜ ਕੀਤਾ ਪੰਤਾਲੀ ਸੀਟਾਂ ਦੇ ਨਾਲ, ਅਠੱਤਰ ਸੀਟਾਂ ਬੀਜੇਪੀ ਦੀਆਂ ਸੀ, ਮਿਲ ਕੇ ਸਰਕਾਰ ਬਣਾਈ। ਸਾਲ ਡੇਢ ਸਾਲ ਉਹ ਸਰਕਾਰ ਦੋ ਸਾਲ ਚੱਲੀ ਤੇ ਉਸ ਤੋਂ ਬਾਅਦ ਨਿਤਿਸ਼ ਕੁਮਾਰ ਦਾ ਮੂਡ ਹੋਇਆ ਕਿ ਨਹੀਂ, ਹੁਣ ਬੀਜੇਪੀ ਨੂੰ ਛੱਡ ਦਿੰਦੇ ਆ, ਆਪਾਂ ਆਰਜੇਡੀ ਤੇ ਕਾਂਗਰਸ ਦੇ ਨਾਲ ਚੱਲਦੇ ਆ। ਤੇ ਫਿਰ ਨਿਤਿਸ਼ ਨੇ ਬੀਜੇਪੀ ਦੀ ਗੱਠਜੋੜ ਵਾਲੀ ਸਰਕਾਰ ਤੋਂ ਅਸਤੀਫਾ ਦੇ ਦਿੱਤਾ ਸੀ ਡੇਢ ਸਾਲ ਪਹਿਲਾਂ, ਤੇ ਉਸ ਤੋਂ ਬਾਅਦ ਆਰਜੇਡੀ, ਕਾਂਗਰਸ ਤੇ ਹੋਰ ਜਿਹੜੇ ਜੇਤੂ ਦਲ ਸੀ, ਕੁਝ ਲੈਫਟ ਦੀਆਂ ਸੋਲਾਂ ਸੀਟਾਂ ਸੀ, ਉਹਨਾਂ ਨਾਲ ਮਿਲ ਕੇ ਸਰਕਾਰ ਬਣਾ ਲਈ ਸੀ। ਤੇ ਫਿਰ ਇੱਥੇ ਵੀ ਮੁੱਖ ਮੰਤਰੀ ਕੌਣ ਬਣਿਆ? ਨਿਤਿਸ਼ ਕੁਮਾਰ ਬਣਿਆ। ਹਾਲਾਂਕਿ ਪੰਤਾਲੀ ਸੀਟਾਂ ਨੇ, ਫਿਰ ਵੀ ਮੁੱਖ ਮੰਤਰੀ ਨਿਤਿਸ਼ ਕੁਮਾਰ ਬਣ ਜਾਂਦੇ ਨੇ, ਕਿਉਂਕਿ ਨਿਤਿਸ਼ ਜਿਹਦੇ ਵੱਲ ਹੋਣਗੇ, ਕਿਉਂਕਿ ਉਧਰ ਆਰਜੇਡੀ ਤੇ ਕਾਂਗਰਸ ਇਕੱਠੇ ਨੇ ਤੇ ਆਰਜੇਡੀ ਵੀ ਚਾਹ ਕੇ ਵੀ ਬੀਜੇਪੀ ਦੇ ਨਾਲ ਜਾ ਨਹੀਂ ਸਕਦੀ। ਸੋ ਬਿਹਾਰ ਦੇ ਵਿੱਚ ਇੱਕ ਐਸੀ ਪਾਰਟੀ ਤੇ ਇੱਕ ਐਸੇ ਆਗੂ ਨੇ ਜਿਹੜੇ ਨਿਤਿਸ਼ ਕੁਮਾਰ ਨੇ, ਜਿਹੜੇ ਭਾਜਪਾ ਦੇ ਵੱਲ ਵੀ ਹੋ ਜਾਂਦੇ ਨੇ ਤੇ ਨਾਲ ਦੀ ਨਾਲ ਕਾਂਗਰਸ ਤੇ ਆਰਜੇਡੀ ਦੇ ਵੱਲ ਵੀ ਹੋ ਜਾਂਦੇ ਨੇ। ਫਲੈਕਸੀਬਲ ਉਹਨਾਂ ਨੇ ਬਣਾਇਆ ਹੋਇਆ। ਪਰ ਬਿਹਾਰ ਦੇ ਲੋਕਾਂ ਦੇ ਬਾਰੇ ਜ਼ਰੂਰ ਇੱਕ ਪ੍ਰਸ਼ਨ ਚਿੰਨ੍ਹ ਲੱਗਦਾ ਕਿ ਇਸ ਤਰੀਕੇ ਦੇ ਆਗੂ ਤੇ ਇਸ ਤਰੀਕੇ ਦੀ ਪਾਰਟੀ ਨੂੰ ਅੱਗੇ ਭਵਿੱਖ ਦੇ ਵਿੱਚ ਬਿਹਾਰ ਦੇ ਲੋਕ ਕਿਵੇਂ ਦੇਖਦੇ ਨੇ, ਕਿਉਂਕਿ ਬਿਹਾਰ ਦੇ ਲੋਕਾਂ ਨੇ ਸੋਚ ਸਮਝ ਕੇ ਜਿਸ ਤਰੀਕੇ ਨਾਲ ਜੇਡੀਯੂ ਨੂੰ ਜਿਤਾਇਆ, ਤੇ ਪਰ ਉਸ ਤੋਂ ਬਾਅਦ ਨਿਤਿਸ਼ ਕੁਮਾਰ ਹਰ ਵੇਲੇ ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਸਹੂਲਤ ਦੇ ਅਨੁਸਾਰ ਪਾਰਟੀ ਬਦਲਦੇ ਨੇ, ਦੂਸਰੀਆਂ ਪਾਰਟੀਆਂ ਦੇ ਨਾਲ ਗੱਠਜੋੜ ਕਰਦੇ ਨੇ ਤੇ ਮੁੱਖ ਮੰਤਰੀ ਬਣ ਜਾਂਦੇ ਨੇ। ਤੇ ਦੇਖਣਾ ਇਹ ਹੈ ਕਿ ਅੱਗੇ ਜਿਹੜੀਆਂ ਵਿਧਾਨ ਸਭਾ ਬਿਹਾਰ ਦੇ ਵਿੱਚ ਚੋਣਾਂ ਹੋਣਗੀਆਂ, ਉਸ ਦੇ ਵਿੱਚ ਬਿਹਾਰ ਦੇ ਲੋਕ ਨਿਤਿਸ਼ ਕੁਮਾਰ ਨੂੰ ਕਿਸ ਤਰੀਕੇ ਨਾਲ ਦੇਖਣਗੇ, ਕਿਸ ਤਰੀਕੇ ਨਾਲ ਵੋਟਾਂ ਇਹਨਾਂ ਨੂੰ ਪਾਉਣਗੇ। ਤਾਂ ਇਸ ਵੇਲੇ ਦੱਸ ਦਿੰਦੇ ਹਾਂ ਕਿ ਬੀਜੇਪੀ ਦੀਆਂ ਅਠੱਤਰ ਸੀਟਾਂ ਤੇ ਨਿਤਿਸ਼ ਕੁਮਾਰ ਦੀ ਜੇਡੀਯੂ ਦੇ ਕੋਲ ਪੰਤਾਲੀ ਸੀਟਾਂ ਤੇ ਹਮ ਦੇ ਕੋਲ ਜਿਹੜੀ ਨਿਤਿਨ ਜਿਤਨ ਰਾਮ ਮਾਂਝੀ ਦੀ ਜਿਹੜੀ ਪਾਰਟੀ ਆ ਉਹਦੇ ਕੋਲ ਚਾਰ ਸੀਟਾਂ ਨੇ ਤੇ ਇੱਕ ਜਿਹੜਾ ਇੰਡੀਪੈਂਡੈਂਟ ਐਮਐਲਏ ਲਿਆ ਗਿਆ, ਤੇ ਕੁੱਲ ਮਿਲਾ ਕੇ ਹੁਣ ਇੱਕ ਸੌ ਅਠਾਈ ਸੀਟਾਂ ਦੇ ਨਾਲ ਨਿਤਿਸ਼ ਕੁਮਾਰ ਐਨਡੀਏ ਦੇ ਵਿੱਚ ਵਾਪਸੀ ਕਰਕੇ ਸਰਕਾਰ ਹੈ ਜਿਹੜੀ ਬਿਹਾਰ ਦੇ ਵਿੱਚ ਨਵੀਂ ਬਣਾ ਰਹੇ ਨੇ। ਦੂਸਰੇ ਪਾਸੇ ਆਰਜੇਡੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਦੇ ਕੋਲ ਉਨਾਸੀ ਸੀਟਾਂ ਨੇ, ਕਾਂਗਰਸ ਦੇ ਕੋਲ ਉੱਨੀ ਨੇ ਤੇ ਲੈਫਟ ਦੇ ਖੱਬੇ ਪੱਖੀ ਦਲ ਦੇ ਕੋਲ ਸੋਲਾਂ ਨੇ ਤੇ ਬਾਕੀ ਕੁਝ ਹੋਰ ਜਿਹੜੇ ਇੰਡੀਪੈਂਡੈਂਟ ਆਜ਼ਾਦ ਤੌਰ ਤੇ ਜਿੱਤੇ ਹੋਏ ਨੇ ਉਹ ਨੇ। ਤਾਂ ਫਿਰ ਦੋ ਸੌ ਤਰਤਾਲੀ ਦੇ ਵਿੱਚੋਂ ਇੱਕ ਸੌ ਅਠਾਈ ਸੀਟਾਂ ਦੇ ਨਾਲ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਸੀਐਮ ਬਣਨਗੇ। ਅੱਜ ਹੀ ਨਿਤਿਸ਼ ਕੁਮਾਰ ਨੇ ਅਸਤੀਫਾ ਦਿੱਤਾ ਮੁੱਖ ਮੰਤਰੀ ਦੇ ਅਹੁਦੇ ਤੋਂ, ਕਿਉਂਕਿ ਉਹਨਾਂ ਨੇ ਸਰਕਾਰ ਤੋੜਨੀ ਸੀ ਜਿਹੜੀ ਆਰਜੇਡੀ ਤੇ ਕਾਂਗਰਸ ਦੇ ਨਾਲ ਸੀ। ਆਰਜੇਡੀ ਦੇ ਜੇ ਦੇਖ ਲਈਏ ਕਿ ਲਾਲੂ ਪ੍ਰਸਾਦ ਯਾਦਵ ਦੇ ਜਿਹੜੇ ਬੇਟੇ ਤੇਜਸਵੀ ਯਾਦਵ ਨੇ, ਉਹ ਉਪ ਮੁੱਖ ਮੰਤਰੀ ਬਿਹਾਰ ਦੇ ਸੀ, ਪਰ ਹੁਣ ਕਿਉਂਕਿ ਇਹ ਸਰਕਾਰ ਟੁੱਟ ਗਈ ਹੈ ਤਾਂ ਉਹਨਾਂ ਦੇ ਜਿਹੜੇ ਅਹੁਦੇ ਵੀ ਉਹ ਲੱਥ ਗਏ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਹੋ ਸਕਦਾ ਕਿ ਉਪ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਉਹ ਬੀਜੇਪੀ ਦੇ ਕੋਲ ਚਲਾ ਜਾਊਗਾ, ਕਿਉਂਕਿ ਮੁੱਖ ਮੰਤਰੀ ਤਾਂ ਨਿਤਿਸ਼ ਕੁਮਾਰ ਹੀ ਬਣਨਗੇ। ਬੇਸ਼ੱਕ ਉਹਨਾਂ ਦੇ ਕੋਲ ਘੱਟ ਪੰਤਾਲੀ ਸੀਟਾਂ ਨੇ, ਬੀਜੇਪੀ ਦੇ ਕੋਲ ਅਠੱਤਰ ਨੇ, ਪਰ ਜਿਸ ਪਾਸੇ ਮੰਨਿਆ ਜਾਂਦਾ ਕਿ ਨਿਤਿਸ਼ ਕੁਮਾਰ ਹੋਣਗੇ ਉਸੇ ਪਾਸੇ ਦੀ ਸਰਕਾਰ ਬਣੇਗੀ। ਸੋ ਇਸ ਕਰਕੇ ਵੱਡਾ ਬੈਨੀਫਿਟ ਵੱਡਾ ਜਿਹੜਾ ਲਾਭ ਹੈ ਲਾਭ ਹੈ ਜਿਹੜਾ ਉਹ ਨਿਤਿਸ਼ ਕੁਮਾਰ ਹਰ ਵਾਰੀ ਦੇਖਦੇ ਨੇ। ਤਾਂ ਇਹ ਲਗਭਗ ਤੀਜੀ ਵਾਰ ਹੈ ਇਹ ਪੰਜ ਸਾਲਾਂ ਦੀ ਸਰਕਾਰ ਦੇ ਵਿੱਚ ਕਿ ਨਿਤਿਸ਼ ਕੁਮਾਰ ਪਹਿਲਾਂ ਮੁੱਖ ਮੰਤਰੀ ਬਣੇ, ਫਿਰ ਉਹਨਾਂ ਨੇ ਅਸਤੀਫਾ ਦਿੱਤਾ ਭਾਜਪਾ ਦੇ ਨਾਲੋਂ, ਫਿਰ ਉਹ ਦੁਬਾਰਾ ਕਾਂਗਰਸ ਤੇ ਆਰਜੇਡੀ ਦੇ ਨਾਲ ਮਿਲ ਕੇ ਮੁੱਖ ਮੰਤਰੀ ਬਣਦੇ ਨੇ, ਫਿਰ ਸਹੁੰ ਚੁੱਕਦੇ ਨੇ ਤੇ ਫਿਰ ਹੁਣ ਡੇਢ ਕੁ ਸਾਲ ਸਾਲ ਡੇਢ ਸਾਲ ਬਾਅਦ ਇੱਕ ਵਾਰ ਫਿਰ ਤੋਂ ਨਿਤਿਸ਼ ਕੁਮਾਰ ਨੇ ਅੱਜ ਅਸਤੀਫਾ ਦਿੱਤਾ ਤੇ ਅੱਜ ਹੀ ਚਾਰ ਵਜੇ, ਹੁਣ ਤੋਂ ਇੱਕ ਘੰਟੇ ਬਾਅਦ ਨਿਤਿਸ਼ ਕੁਮਾਰ ਮੁੜ ਤੋਂ ਬਿਹਾਰ ਦੇ ਸੀਐਮ ਬਣ ਜਾਣਗੇ, ਕਿਉਂਕਿ ਹੁਣ ਉਹਨਾਂ ਨੇ ਐਨਡੀਏ ਨੂੰ ਆਪਣਾ ਇੱਕ ਵਾਰ ਫਿਰ ਤੋਂ ਸਾਥੀ ਬਣਾ ਲਿਆ। ਪਰ ਦੂਸਰੇ ਪਾਸੇ ਵੱਡੇ ਸਵਾਲ ਨੇ ਕਿ ਨਿਤਿਸ਼ ਕੁਮਾਰ ਨੇ ਜੋ ਇੱਕ ਸੁਪਨਾ ਦੇਖਿਆ ਸੀ ਜਾਂ ਬਾਕੀ ਵਿਰੋਧੀ ਧਿਰਾਂ ਨੂੰ ਸੁਪਨਾ ਦਿਖਾਇਆ ਸੀ ਇੰਡੀਆ ਗੱਠਜੋੜ ਦਾ, ਤੇ ਉਸ ਨੂੰ ਛੱਡ ਕੇ ਸਭ ਤੋਂ ਪਹਿਲਾਂ ਨਿਤਿਸ਼ ਕੁਮਾਰ ਚਲੇ ਗਏ ਨੇ। ਦੂਜੇ ਪਾਸੇ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਕਿਨਾਰਾ ਕਰ ਗਏ ਨੇ। ਮਮਤਾ ਬੈਨਰਜੀ ਕਹਿ ਰਹੀ ਹੈ ਕਿ ਸਾਡੀ ਪਾਰਟੀ ਟੀਐਮਸੀ ਇਕੱਲੇ ਚੋਣ ਲੜੇਗੀ ਲੋਕ ਸਭਾ ਦੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਕੱਲੇ ਚੋਣ ਲੜਾਂਗੇ, ਕਾਂਗਰਸ ਪਾਰਟੀ ਵੀ ਕਹਿ ਰਹੀ ਹੈ ਕਿ ਇਕੱਲੇ ਚੋਣ ਲੜਾਂਗੇ। ਸਿਰਫ ਯੂਪੀ ਤੋਂ ਇੱਕ ਚੰਗੀ ਖਬਰ ਇੰਡੀਆ ਗੱਠਜੋੜ ਦੇ ਲਈ ਆਈ ਹੈ ਕਿ ਸਮਾਜਵਾਦੀ ਪਾਰਟੀ ਅਖਿਲੇਸ਼ ਯਾਦਵ ਦੇ ਨਾਲ ਇਹ ਕਾਂਗਰਸ ਪਾਰਟੀ ਦੀ ਸਹਿਮਤੀ ਹੋਈ ਹੈ ਸੀਟ ਸ਼ੇਅਰਿੰਗ ਨੂੰ ਲੈ ਕੇ। ਉੱਥੇ ਵੀ ਇਹੀ ਦੱਸਿਆ ਜਾ ਰਿਹਾ ਕਿ ਕੁੱਲ ਸੀਟਾਂ ਨੇ ਜਿਹੜੀਆਂ ਯੂਪੀ ਦੇ ਵਿੱਚ ਲੋਕ ਸਭਾ ਦੀਆਂ ਉਹ ਅੱਸੀ ਨੇ, ਤਾਂ ਅੱਸੀ ਦੇ ਵਿੱਚੋਂ ਸਮਾਜਵਾਦੀ ਪਾਰਟੀ ਤੇ ਕਾਂਗਰਸ ਦੇ ਨਾਲ ਸਹਿਮਤੀ ਹੋਈ ਹੈ ਕਿ ਕਾਂਗਰਸ ਸਿਰਫ ਗਿਆਰਾਂ ਸੀਟਾਂ ਤੇ ਲੜੇਗੀ ਤੇ ਬਾਕੀ ਸੱਠ ਸੀਟਾਂ ਤੇ ਸਮਾਜਵਾਦੀ ਪਾਰਟੀ ਲੜੇਗੀ, ਤੇ ਜਿਹੜੀਆਂ ਬਾਕੀ ਦਸ ਪੰਦਰਾਂ ਬਚਣਗੀਆਂ ਤੇ ਉਹਨਾਂ ਤੇ ਜਿਹੜੇ ਹੋਰ ਸਹਿਯੋਗੀ ਦਲ ਨੇ ਉਹਨਾਂ ਨੂੰ ਇਹ ਸੀਟਾਂ ਦੇ ਦਿੱਤੀਆਂ ਜਾਣਗੀਆਂ। ਤਾਂ ਸਿਰਫ ਯੂਪੀ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਲਈ ਚੰਗੀ ਖਬਰ ਹੈ। ਬਿਹਾਰ ਦੇ ਵਿੱਚ ਜਿਸ ਤਰੀਕੇ ਨਾਲ ਦੇਖ ਰਹੀ ਸੀ ਕਾਂਗਰਸ ਪਾਰਟੀ ਕਿ ਇੰਡੀਆ ਗੱਠਜੋੜ ਦੇ ਤਹਿਤ ਵੱਧ ਸੀਟਾਂ ਜਿੱਤੀਆਂ ਜਾ ਸਕਦੀਆਂ ਨੇ, ਪਰ ਹੁਣ ਨਿਤਿਸ਼ ਕੁਮਾਰ ਹੀ ਇਸ ਗੱਠਜੋੜ ਨੂੰ ਛੱਡ ਚੁੱਕੇ ਨੇ, ਅਸਤੀਫਾ ਦੇ ਚੁੱਕੇ ਨੇ ਬਿਹਾਰ ਦੇ ਮੁੱਖ ਮੰਤਰੀ ਦੇ ਤੌਰ ਤੇ, ਤੇ ਹੁਣ ਚਾਰ ਵਜੇ ਦੇ ਕਰੀਬ ਬੀਜੇਪੀ ਦੇ ਨਾਲ ਮਿਲ ਕੇ, ਬੀਜੇਪੀ ਦੇ ਅਠੱਤਰ ਵਿਧਾਇਕਾਂ ਦੇ ਨਾਲ ਮਿਲ ਕੇ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਲੈਣਗੇ। ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਾਸਾ ਬਦਲਿਆ ਗਿਆ। ਨਿਤਿਸ਼ ਕੁਮਾਰ ਨੇ ਇੱਕ ਵਾਰ ਫਿਰ ਸਾਈਡਾਂ ਬਦਲ ਲਈਆਂ ਨੇ ਤੇ ਹੁਣ ਨਿਤਿਸ਼ ਕੁਮਾਰ ਵਾਪਸ ਐਨਡੀਏ ਦੇ ਵਿੱਚ ਚਲੇ ਗਏ ਨੇ। ਤੇ ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਐਨਡੀਏ ਦੇ ਨਾਲ ਸਰਕਾਰ ਬਣਾਉਣ ਤੋਂ ਬਾਅਦ ਨਿਤਿਸ਼ ਕੁਮਾਰ ਨੇ ਐਨਡੀਏ ਯਾਨੀ ਕਿ ਬੀਜੇਪੀ ਨੂੰ ਛੱਡਤਾ ਸੀ ਤੇ ਫਿਰ ਉਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੇ ਆਰਜੇਡੀ ਦੇ ਨਾਲ ਮਿਲ ਕੇ ਤੇ ਬਾਕੀ ਕਾਂਗਰਸ ਦੇ ਨਾਲ ਮਿਲ ਕੇ ਬੀਜੇ ਜਿਹੜੀ ਬਿਹਾਰ ਦੀ ਸਰਕਾਰ ਆ ਉਹ ਬਣਾਈ ਸੀ। ਪਿਛਲੇ ਇੱਕ ਡੇਢ ਸਾਲ ਤੋਂ ਇਹ ਸਰਕਾਰ ਚੱਲ ਰਹੀ ਸੀ, ਤਾਂ ਇੱਕ ਵਾਰ ਫਿਰ ਤੋਂ ਨਿਤਿਸ਼ ਕੁਮਾਰ ਦਾ ਮੂਡ ਬਦਲਿਆ ਤੇ ਨਿਤਿਸ਼ ਕੁਮਾਰ ਨੇ ਫਿਰ ਤੋਂ ਰੰਗ ਬਦਲ ਲਿਆ ਤੇ ਅੱਜ ਨਿਤਿਸ਼ ਕੁਮਾਰ ਨੇ ਬਿਹਾਰ ਦੇ ਮੁੱਖ ਮੰਤਰੀ ਦੇ ਵਜੋਂ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਜਦੋਂ ਨਿਤਿਸ਼ ਕੁਮਾਰ ਦੇ ਵੱਲੋਂ ਬਿਹਾਰ ਦੇ ਰਾਜਪਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ, ਪਰ ਅੱਜ ਹੀ ਅਸਤੀਫਾ ਦੇ ਕੇ ਸਾਬਕਾ ਮੁੱਖ ਮੰਤਰੀ ਬਣੇ ਨੇ। ਤੇ ਨਾਲ ਦੀ ਨਾਲ ਇਹ ਦੱਸ ਦਿੰਦੇ ਆ ਕਿ ਅੱਜ ਹੀ ਮੁੱਖ ਮੰਤਰੀ ਦੁਬਾਰਾ ਤੋਂ ਬਣ ਜਾਣਗੇ ਨਿਤਿਸ਼ ਕੁਮਾਰ, ਕਿਉਂਕਿ ਹੁਣ ਤੋਂ ਠੀਕ ਇੱਕ ਘੰਟਾ ਬਾਅਦ ਯਾਨੀ ਕਿ ਕਰੀਬ ਚਾਰ ਸਵਾ ਚਾਰ ਵਜੇ ਦੱਸਿਆ ਜਾ ਰਿਹਾ ਕਿ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਮੁੱਖ ਮੰਤਰੀ ਦੀ ਸਹੁੰ ਚੁੱਕ ਲੈਣਗੇ। ਤਾਂ ਬਿਹਾਰ ਦੇ ਲੋਕ ਇਸ ਤਰੀਕੇ ਦੇ ਨਾਲ ਕਿਸ ਤਰੀਕੇ ਦੇਖ ਰਹੇ ਨੇ ਨਿਤਿਸ਼ ਕੁਮਾਰ ਨੂੰ, ਕਿਉਂਕਿ ਨਿਤਿਸ਼ ਕੁਮਾਰ ਦੇ ਬਾਰੇ ਕਾਂਗਰਸ ਦਾ ਆਖਣਾ, ਕਾਂਗਰਸ ਦੇ ਆਗੂ ਜੈਰਾਮ ਰਮੇਸ਼ ਨੇ ਵੱਡਾ ਬਿਆਨ ਦਿੱਤਾ ਹੈ ਕਿ ਰੰਗ ਬਦਲਣ ਦੇ ਵਿੱਚ ਨਿਤਿਸ਼ ਕੁਮਾਰ ਗਿਰਗਟ ਨੂੰ ਪੂਰੀ ਟੱਕਰ ਦੇ ਰਹੇ ਨੇ। ਯਾਨੀ ਕਿ ਇਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨਿਤਿਸ਼ ਕੁਮਾਰ ਤੇ ਇਲਜ਼ਾਮ ਲਗਾ ਰਹੀ ਹੈ, ਕਿਉਂਕਿ ਨਿਤਿਸ਼ ਕੁਮਾਰ ਹੀ ਇੱਕੋ ਐਸੇ ਆਗੂ ਸੀ ਜਿਨ੍ਹਾਂ ਨੇ ਦੇਸ਼ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਨੂੰ ਟੱਕਰ ਦੇਣ ਲਈ ਇੰਨਾ ਵੱਡਾ ਗੱਠਜੋੜ, ਜਿਹਦਾ ਨਾਂ ਇੰਡੀਆ ਅਲਾਇੰਸ ਰੱਖਿਆ ਗਿਆ, ਉਸ ਨੂੰ ਬਣਾਉਣ ਦਾ ਪ੍ਰਸਤਾਵ ਸਭ ਤੋਂ ਪਹਿਲਾਂ ਨਿਤਿਸ਼ ਕੁਮਾਰ ਨੇ ਹੀ ਰੱਖਿਆ ਸੀ। ਤੇ ਹੁਣ ਇੰਡੀਆ ਗੱਠਜੋੜ ਜਿੱਥੇ ਇੱਕ ਪਾਸੇ ਬਣਿਆ, ਉੱਥੇ ਖੇਰੂ ਖੇਰੂ ਹੁੰਦਾ ਵੀ ਨਜ਼ਰ ਆ ਰਿਹਾ ਤੇ ਨਿਤਿਸ਼ ਕੁਮਾਰ ਹੀ ਅੱਜ ਇੰਡੀਆ ਗੱਠਜੋੜ ਨੂੰ ਛੱਡ ਕੇ ਵਾਪਸ ਬੀਜੇਪੀ ਦੇ ਨਾਲ ਚਲੇ ਗਏ ਨੇ। ਤਾਂ ਅੰਕੜਿਆਂ ਦੇ ਹਿਸਾਬ ਦੇ ਨਾਲ ਦੱਸ ਦਿੰਦੇ ਹਾਂ ਕਿ ਬਿਹਾਰ ਦੇ ਵਿੱਚ ਦੋ ਸੌ ਤਰਤਾਲੀ ਜਿਹੜੀਆਂ ਕੁੱਲ ਸੀਟਾਂ ਨੇ ਤੇ ਇਸ ਮੌਕੇ ਨਿਤਿਸ਼ ਕੁਮਾਰ ਦੀ ਜਿਹੜੀ ਪਾਰਟੀ ਹੈ ਜੇਡੀਯੂ, ਹਾਲਾਂਕਿ ਇਹਦੇ ਕੋਲ ਸਿਰਫ ਪੰਤਾਲੀ ਸੀਟਾਂ ਨੇ, ਪਰ ਪੰਤਾਲੀ ਸੀਟਾਂ ਦੇ ਨਾਲ ਹੀ ਨਿਤਿਸ਼ ਕੁਮਾਰ ਇੱਕ ਐਸੇ ਆਗੂ ਵਜੋਂ ਦੇਖੇ ਜਾ ਰਹੇ ਨੇ ਕਿ ਜਿਹੜੇ ਬੀਜੇਪੀ ਦੇ ਨਾਲ ਜਾ ਕੇ ਸਰਕਾਰ ਬਣਾ ਲੈਂਦੇ ਨੇ ਤੇ ਮੁੱਖ ਮੰਤਰੀ ਬਣ ਜਾਂਦੇ ਨੇ। ਬੀਜੇਪੀ ਨੂੰ ਛੱਡਦੇ ਨੇ ਤਾਂ ਫਿਰ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਤੇ ਕਾਂਗਰਸ ਦੇ ਨਾਲ ਗੱਠਜੋੜ ਕਰ ਲੈਂਦੇ ਨੇ, ਉੱਥੇ ਵੀ ਸਰਕਾਰ ਬਣਾਉਂਦੇ ਨੇ ਤੇ ਫਿਰ ਉੱਥੇ ਵੀ ਸਿਰਫ ਪੰਤਾਲੀ ਵਿਧਾਇਕਾਂ ਦੇ ਨਾਲ, ਪੰਤਾਲੀ ਸੀਟਾਂ ਦੇ ਨਾਲ ਮੁੱਖ ਮੰਤਰੀ ਬਣ ਜਾਂਦੇ ਨੇ, ਜਦੋਂ ਕਿ ਆਰਜੀਡੀ ਆਰਜੇਡੀ ਦੇ ਕੋਲ, ਲਾਲੂ ਪ੍ਰਸਾਦ ਯਾਦਵ ਦੇ ਕੋਲ ਸਭ ਤੋਂ ਵੱਧ ਸੀਟਾਂ ਉਨਾਸੀ ਨੇ। ਸੋ ਉਨਾਸੀ ਸੀਟਾਂ ਆਰਜੇਡੀ ਕੋਲ ਨੇ ਤੇ ਬੀਜੇਪੀ ਦੇ ਕੋਲ ਅਠੱਤਰ ਸੀਟਾਂ ਨੇ, ਪਰ ਪੰਤਾਲੀ ਸੀਟਾਂ ਵਾਲੀ ਜੇਡੀਯੂ ਯਾਨੀ ਕਿ ਨਿਤਿਸ਼ ਕੁਮਾਰ ਦੀ ਪਾਰਟੀ ਦੋਨਾਂ ਪਾਰਟੀਆਂ ਨੂੰ ਚੱਕਰਾਂ ਦੇ ਵਿੱਚ ਪਾ ਕੇ ਰੱਖਦੀ ਹੈ। ਸਭ ਤੋਂ ਪਹਿਲਾਂ ਐਨਡੀਏ ਦੇ ਨਾਲ ਇਹਨਾਂ ਨੇ ਗੱਠਜੋੜ ਕੀਤਾ ਪੰਤਾਲੀ ਸੀਟਾਂ ਦੇ ਨਾਲ, ਅਠੱਤਰ ਸੀਟਾਂ ਬੀਜੇਪੀ ਦੀਆਂ ਸੀ, ਮਿਲ ਕੇ ਸਰਕਾਰ ਬਣਾਈ। ਸਾਲ ਡੇਢ ਸਾਲ ਉਹ ਸਰਕਾਰ ਦੋ ਸਾਲ ਚੱਲੀ ਤੇ ਉਸ ਤੋਂ ਬਾਅਦ ਨਿਤਿਸ਼ ਕੁਮਾਰ ਦਾ ਮੂਡ ਹੋਇਆ ਕਿ ਨਹੀਂ, ਹੁਣ ਬੀਜੇਪੀ ਨੂੰ ਛੱਡ ਦਿੰਦੇ ਆ, ਆਪਾਂ ਆਰਜੇਡੀ ਤੇ ਕਾਂਗਰਸ ਦੇ ਨਾਲ ਚੱਲਦੇ ਆ। ਤੇ ਫਿਰ ਨਿਤਿਸ਼ ਨੇ ਬੀਜੇਪੀ ਦੀ ਗੱਠਜੋੜ ਵਾਲੀ ਸਰਕਾਰ ਤੋਂ ਅਸਤੀਫਾ ਦੇ ਦਿੱਤਾ ਸੀ ਡੇਢ ਸਾਲ ਪਹਿਲਾਂ ਤੇ ਉਸ ਤੋਂ ਬਾਅਦ ਆਰਜੇਡੀ, ਕਾਂਗਰਸ ਤੇ ਹੋਰ ਜਿਹੜੇ ਜੇਤੂ ਦਲ ਸੀ, ਕੁਝ ਲੈਫਟ ਦੀਆਂ ਸੋਲਾਂ ਸੀਟਾਂ ਸੀ, ਉਹਨਾਂ ਨਾਲ ਮਿਲ ਕੇ ਸਰਕਾਰ ਬਣਾ ਲਈ ਸੀ। ਤੇ ਫਿਰ ਇੱਥੇ ਵੀ ਮੁੱਖ ਮੰਤਰੀ ਕੌਣ ਬਣਿਆ? ਨਿਤਿਸ਼ ਕੁਮਾਰ ਬਣਿਆ। ਹਾਲਾਂਕਿ ਪੰਤਾਲੀ ਸੀਟਾਂ ਨੇ, ਫਿਰ ਵੀ ਮੁੱਖ ਮੰਤਰੀ ਨਿਤਿਸ਼ ਕੁਮਾਰ ਬਣ ਜਾਂਦੇ ਨੇ, ਕਿਉਂਕਿ ਨਿਤਿਸ਼ ਜਿਹਦੇ ਵੱਲ ਹੋਣਗੇ, ਕਿਉਂਕਿ ਉਧਰ ਆਰਜੇਡੀ ਤੇ ਕਾਂਗਰਸ ਇਕੱਠੇ ਨੇ ਤੇ ਆਰਜੇਡੀ ਵੀ ਚਾਹ ਕੇ ਵੀ ਬੀਜੇਪੀ ਦੇ ਨਾਲ ਜਾ ਨਹੀਂ ਸਕਦੀ। ਸੋ ਬਿਹਾਰ ਦੇ ਵਿੱਚ ਇੱਕ ਐਸੀ ਪਾਰਟੀ ਤੇ ਇੱਕ ਐਸੇ ਆਗੂ ਨੇ ਜਿਹੜੇ ਨਿਤਿਸ਼ ਕੁਮਾਰ ਨੇ, ਜਿਹੜੇ ਭਾਜਪਾ ਦੇ ਵੱਲ ਵੀ ਹੋ ਜਾਂਦੇ ਨੇ ਤੇ ਨਾਲ ਦੀ ਨਾਲ ਕਾਂਗਰਸ ਤੇ ਆਰਜੇਡੀ ਦੇ ਵੱਲ ਵੀ ਹੋ ਜਾਂਦੇ ਨੇ, ਫਲੈਕਸੀਬਲ ਉਹਨਾਂ ਨੇ ਬਣਾਇਆ ਹੋਇਆ। ਪਰ ਬਿਹਾਰ ਦੇ ਲੋਕਾਂ ਦੇ ਬਾਰੇ ਜ਼ਰੂਰ ਇੱਕ ਪ੍ਰਸ਼ਨ ਚਿੰਨ੍ਹ ਲੱਗਦਾ ਕਿ ਇਸ ਤਰੀਕੇ ਦੇ ਆਗੂ ਤੇ ਇਸ ਤਰੀਕੇ ਦੀ ਪਾਰਟੀ ਨੂੰ ਅੱਗੇ ਭਵਿੱਖ ਦੇ ਵਿੱਚ ਬਿਹਾਰ ਦੇ ਲੋਕ ਕਿਵੇਂ ਦੇਖਦੇ ਨੇ, ਕਿਉਂਕਿ ਬਿਹਾਰ ਦੇ ਲੋਕਾਂ ਨੇ ਸੋਚ ਸਮਝ ਕੇ ਜਿਸ ਤਰੀਕੇ ਨਾਲ ਜੇਡੀਯੂ ਨੂੰ ਜਿਤਾਇਆ ਤੇ ਪਰ ਉਸ ਤੋਂ ਬਾਅਦ ਨਿਤਿਸ਼ ਕੁਮਾਰ ਹਰ ਵੇਲੇ ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਸਹੂਲਤ ਦੇ ਅਨੁਸਾਰ ਪਾਰਟੀ ਬਦਲਦੇ ਨੇ, ਦੂਸਰੀਆਂ ਪਾਰਟੀਆਂ ਦੇ ਨਾਲ ਗੱਠਜੋੜ ਕਰਦੇ ਨੇ ਤੇ ਮੁੱਖ ਮੰਤਰੀ ਬਣ ਜਾਂਦੇ ਨੇ। ਤੇ ਦੇਖਣਾ ਇਹ ਹੈ ਕਿ ਅੱਗੇ ਜਿਹੜੀਆਂ ਵਿਧਾਨ ਸਭਾ ਬਿਹਾਰ ਦੇ ਵਿੱਚ ਚੋਣਾਂ ਹੋਣਗੀਆਂ, ਉਸ ਦੇ ਵਿੱਚ ਬਿਹਾਰ ਦੇ ਲੋਕ ਨਿਤਿਸ਼ ਕੁਮਾਰ ਨੂੰ ਕਿਸ ਤਰੀਕੇ ਨਾਲ ਦੇਖਣਗੇ, ਕਿਸ ਤਰੀਕੇ ਨਾਲ ਵੋਟਾਂ ਇਹਨਾਂ ਨੂੰ ਪਾਉਣਗੇ। ਤਾਂ ਇਸ ਵੇਲੇ ਦੱਸ ਦਿੰਦੇ ਹਾਂ ਕਿ ਬੀਜੇਪੀ ਦੀਆਂ ਅਠੱਤਰ ਸੀਟਾਂ ਤੇ ਨਿਤਿਸ਼ ਕੁਮਾਰ ਦੀ ਜੇਡੀਯੂ ਜੀ ਦੇ ਕੋਲ ਪੰਤਾਲੀ ਸੀਟਾਂ ਤੇ ਹਮ ਦੇ ਕੋਲ ਜਿਹੜੀ ਨਿਤਿਨ ਜਿਤਨ ਰਾਮ ਮਾਂਝੀ ਦੀ ਜਿਹੜੀ ਪਾਰਟੀ ਆ ਉਹਦੇ ਕੋਲ ਚਾਰ ਸੀਟਾਂ ਨੇ ਤੇ ਇੱਕ ਜਿਹੜਾ ਇੰਡੀਪੈਂਡੈਂਟ ਐਮਐਲਏ ਲਿਆ ਗਿਆ, ਤੇ ਕੁੱਲ ਮਿਲਾ ਕੇ ਹੁਣ ਇੱਕ ਸੌ ਅਠਾਈ ਸੀਟਾਂ ਦੇ ਨਾਲ ਨਿਤਿਸ਼ ਕੁਮਾਰ ਐਨਡੀਏ ਦੇ ਵਿੱਚ ਵਾਪਸੀ ਕਰਕੇ ਸਰਕਾਰ ਹੈ ਜਿਹੜੀ ਬਿਹਾਰ ਦੇ ਵਿੱਚ ਨਵੀਂ ਬਣਾ ਰਹੇ ਨੇ। ਦੂਸਰੇ ਪਾਸੇ ਆਰਜੇਡੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਦੇ ਕੋਲ ਉਨਾਸੀ ਸੀਟਾਂ ਨੇ, ਕਾਂਗਰਸ ਦੇ ਕੋਲ ਉੱਨੀ ਨੇ ਤੇ ਲੈਫਟ ਦੇ ਖੱਬੇ ਪੱਖੀ ਦਲ ਦੇ ਕੋਲ ਸੋਲਾਂ ਨੇ ਤੇ ਬਾਕੀ ਕੁਝ ਹੋਰ ਜਿਹੜੇ ਇੰਡੀਪੈਂਡੈਂਟ ਆਜ਼ਾਦ ਤੌਰ ਤੇ ਜਿੱਤੇ ਹੋਏ ਨੇ ਉਹ ਨੇ। ਤਾਂ ਫਿਰ ਦੋ ਸੌ ਤਰਤਾਲੀ ਦੇ ਵਿੱਚੋਂ ਇੱਕ ਸੌ ਅਠਾਈ ਸੀਟਾਂ ਦੇ ਨਾਲ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਸੀਐਮ ਬਣਨਗੇ। ਅੱਜ ਹੀ ਨਿਤਿਸ਼ ਕੁਮਾਰ ਨੇ ਅਸਤੀਫਾ ਦਿੱਤਾ ਮੁੱਖ ਮੰਤਰੀ ਦੇ ਅਹੁਦੇ ਤੋਂ, ਕਿਉਂਕਿ ਉਹਨਾਂ ਨੇ ਸਰਕਾਰ ਤੋੜਨੀ ਸੀ ਜਿਹੜੀ ਆਰਜੇਡੀ ਤੇ ਕਾਂਗਰਸ ਦੇ ਨਾਲ ਸੀ। ਆਰਜੇਡੀ ਦੇ ਜੇ ਦੇਖ ਲਈਏ ਕਿ ਲਾਲੂ ਪ੍ਰਸਾਦ ਯਾਦਵ ਦੇ ਜਿਹੜੇ ਬੇਟੇ ਤੇਜਸਵੀ ਯਾਦਵ ਨੇ, ਉਹ ਉਪ ਮੁੱਖ ਮੰਤਰੀ ਬਿਹਾਰ ਦੇ ਸੀ, ਪਰ ਹੁਣ ਕਿਉਂਕਿ ਇਹ ਸਰਕਾਰ ਟੁੱਟ ਗਈ ਹੈ ਤਾਂ ਉਹਨਾਂ ਦੇ ਜਿਹੜੇ ਅਹੁਦੇ ਵੀ ਉਹ ਲੱਥ ਗਏ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਹੋ ਸਕਦਾ ਕਿ ਉਪ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਉਹ ਬੀਜੇਪੀ ਦੇ ਕੋਲ ਚਲਾ ਜਾਊਗਾ, ਕਿਉਂਕਿ ਮੁੱਖ ਮੰਤਰੀ ਤਾਂ ਨਿਤਿਸ਼ ਕੁਮਾਰ ਹੀ ਬਣਨਗੇ। ਬੇਸ਼ੱਕ ਉਹਨਾਂ ਦੇ ਕੋਲ ਘੱਟ ਪੰਤਾਲੀ ਸੀਟਾਂ ਨੇ, ਬੀਜੇਪੀ ਦੇ ਕੋਲ ਅਠੱਤਰ ਨੇ, ਪਰ ਜਿਸ ਪਾਸੇ ਮੰਨਿਆ ਜਾਂਦਾ ਕਿ ਨਿਤਿਸ਼ ਕੁਮਾਰ ਹੋਣਗੇ ਉਸੇ ਪਾਸੇ ਦੀ ਸਰਕਾਰ ਬਣੇਗੀ। ਸੋ ਇਸ ਕਰਕੇ ਵੱਡਾ ਬੈਨੀਫਿਟ, ਵੱਡਾ ਜਿਹੜਾ ਲਾਭ ਹੈ ਲਾਭ ਹੈ ਜਿਹੜਾ ਉਹ ਨਿਤਿਸ਼ ਕੁਮਾਰ ਹਰ ਵਾਰੀ ਦੇਖਦੇ ਨੇ। ਤਾਂ ਇਹ ਲਗਭਗ ਤੀਜੀ ਵਾਰ ਹੈ ਇਹ ਪੰਜ ਸਾਲਾਂ ਦੀ ਸਰਕਾਰ ਦੇ ਵਿੱਚ ਕਿ ਨਿਤਿਸ਼ ਕੁਮਾਰ ਪਹਿਲਾਂ ਮੁੱਖ ਮੰਤਰੀ ਬਣੇ, ਫਿਰ ਉਹਨਾਂ ਨੇ ਅਸਤੀਫਾ ਦਿੱਤਾ ਭਾਜਪਾ ਦੇ ਨਾਲੋਂ, ਫਿਰ ਉਹ ਦੁਬਾਰਾ ਕਾਂਗਰਸ ਤੇ ਆਰਜੇਡੀ ਦੇ ਨਾਲ ਆ ਮਿਲ ਕੇ ਮੁੱਖ ਮੰਤਰੀ ਬਣਦੇ ਨੇ, ਫਿਰ ਸਹੁੰ ਚੁੱਕਦੇ ਨੇ ਤੇ ਫਿਰ ਹੁਣ ਡੇਢ ਕੁ ਸਾਲ ਸਾਲ ਡੇਢ ਸਾਲ ਬਾਅਦ ਇੱਕ ਵਾਰ ਫਿਰ ਤੋਂ ਨਿਤਿਸ਼ ਕੁਮਾਰ ਨੇ ਅੱਜ ਅਸਤੀਫਾ ਦਿੱਤਾ ਤੇ ਅੱਜ ਹੀ ਚਾਰ ਵਜੇ ਹੁਣ ਤੋਂ ਇੱਕ ਘੰਟੇ ਬਾਅਦ ਨਿਤਿਸ਼ ਕੁਮਾਰ ਮੁੜ ਤੋਂ ਬਿਹਾਰ ਦੇ ਸੀਐਮ ਬਣ ਜਾਣਗੇ, ਕਿਉਂਕਿ ਹੁਣ ਉਹਨਾਂ ਨੇ ਐਨਡੀਏ ਨੂੰ ਆਪਣਾ ਇੱਕ ਵਾਰ ਫਿਰ ਤੋਂ ਸਾਥੀ ਬਣਾ ਲਿਆ। ਪਰ ਦੂਸਰੇ ਪਾਸੇ ਵੱਡੇ ਸਵਾਲ ਨੇ ਕਿ ਨਿਤਿਸ਼ ਕੁਮਾਰ ਨੇ ਜੋ ਇੱਕ ਸੁਪਨਾ ਦੇਖਿਆ ਸੀ ਜਾਂ ਬਾਕੀ ਵਿਰੋਧੀ ਧਿਰਾਂ ਨੂੰ ਸੁਪਨਾ ਦਿਖਾਇਆ ਸੀ ਇੰਡੀਆ ਗੱਠਜੋੜ ਦਾ, ਤੇ ਉਸ ਨੂੰ ਛੱਡ ਕੇ ਸਭ ਤੋਂ ਪਹਿਲਾਂ ਨਿਤਿਸ਼ ਕੁਮਾਰ ਚਲੇ ਗਏ ਨੇ। ਦੂਜੇ ਪਾਸੇ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਕਿਨਾਰਾ ਕਰ ਗਏ ਨੇ। ਮਮਤਾ ਬੈਨਰਜੀ ਕਹਿ ਰਹੀ ਹੈ ਕਿ ਸਾਡੀ ਪਾਰਟੀ ਟੀਐਮਸੀ ਇਕੱਲੇ ਚੋਣ ਲੜੇਗੀ ਲੋਕ ਸਭਾ ਦੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਕੱਲੇ ਚੋਣ ਲੜਾਂਗੇ, ਕਾਂਗਰਸ ਪਾਰਟੀ ਵੀ ਕਹਿ ਰਹੀ ਹੈ ਕਿ ਇਕੱਲੇ ਚੋਣ ਲੜਾਂਗੇ। ਸਿਰਫ ਯੂਪੀ ਤੋਂ ਇੱਕ ਚੰਗੀ ਖਬਰ ਇੰਡੀਆ ਗੱਠਜੋੜ ਦੇ ਲਈ ਆਈ ਹੈ ਕਿ ਸਮਾਜਵਾਦੀ ਪਾਰਟੀ ਅਖਿਲੇਸ਼ ਯਾਦਵ ਦੇ ਨਾਲ ਇਹ ਕਾਂਗਰਸ ਪਾਰਟੀ ਦੀ ਸਹਿਮਤੀ ਹੋਈ ਹੈ ਸੀਟ ਸ਼ੇਅਰਿੰਗ ਨੂੰ ਲੈ ਕੇ। ਉੱਥੇ ਵੀ ਇਹੀ ਦੱਸਿਆ ਜਾ ਰਿਹਾ ਕਿ ਕੁੱਲ ਸੀਟਾਂ ਨੇ ਜਿਹੜੀਆਂ ਯੂਪੀ ਦੇ ਵਿੱਚ ਲੋਕ ਸਭਾ ਦੀਆਂ ਉਹ ਅੱਸੀ ਨੇ, ਤਾਂ ਅੱਸੀ ਦੇ ਵਿੱਚੋਂ ਸਮਾਜਵਾਦੀ ਪਾਰਟੀ ਤੇ ਕਾਂਗਰਸ ਦੇ ਨਾਲ ਸਹਿਮਤੀ ਹੋਈ ਹੈ ਕਿ ਕਾਂਗਰਸ ਸਿਰਫ ਗਿਆਰਾਂ ਸੀਟਾਂ ਤੇ ਲੜੇਗੀ ਤੇ ਬਾਕੀ ਸੱਠ ਸੀਟਾਂ ਤੇ ਸਮਾਜਵਾਦੀ ਪਾਰਟੀ ਲੜੇਗੀ, ਤੇ ਜਿਹੜੀਆਂ ਬਾਕੀ ਦਸ ਪੰਦਰਾਂ ਬਚਣਗੀਆਂ ਤੇ ਉਹਨਾਂ ਤੇ ਜਿਹੜੇ ਹੋਰ ਸਹਿਯੋਗੀ ਦਲ ਨੇ ਉਹਨਾਂ ਨੂੰ ਇਹ ਸੀਟਾਂ ਦੇ ਦਿੱਤੀਆਂ ਜਾਣਗੀਆਂ। ਤਾਂ ਸਿਰਫ ਯੂਪੀ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਲਈ ਚੰਗੀ ਖਬਰ ਹੈ। ਬਿਹਾਰ ਦੇ ਵਿੱਚ ਜਿਸ ਤਰੀਕੇ ਨਾਲ ਦੇਖ ਰਹੀ ਸੀ ਕਾਂਗਰਸ ਪਾਰਟੀ ਕਿ ਇੰਡੀਆ ਗੱਠਜੋੜ ਦੇ ਤਹਿਤ ਵੱਧ ਸੀਟਾਂ ਜਿੱਤੀਆਂ ਜਾ ਸਕਦੀਆਂ ਨੇ, ਪਰ ਹੁਣ ਨਿਤਿਸ਼ ਕੁਮਾਰ ਹੀ ਇਸ ਗੱਠਜੋੜ ਨੂੰ ਛੱਡ ਚੁੱਕੇ ਨੇ, ਅਸਤੀਫਾ ਦੇ ਚੁੱਕੇ ਨੇ ਬਿਹਾਰ ਦੇ ਮੁੱਖ ਮੰਤਰੀ ਦੇ ਤੌਰ ਤੇ, ਤੇ ਹੁਣ ਚਾਰ ਵਜੇ ਦੇ ਕਰੀਬ ਬੀਜੇਪੀ ਦੇ ਨਾਲ ਮਿਲ ਕੇ, ਬੀਜੇਪੀ ਦੇ ਅਠੱਤਰ ਵਿਧਾਇਕਾਂ ਦੇ ਨਾਲ ਮਿਲ ਕੇ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਲੈਣਗੇ। ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਾਸਾ ਬਦਲਿਆ ਗਿਆ। ਨਿਤਿਸ਼ ਕੁਮਾਰ ਨੇ ਇੱਕ ਵਾਰ ਫਿਰ ਸਾਈਡਾਂ ਬਦਲ ਲਈਆਂ ਨੇ ਤੇ ਹੁਣ ਨਿਤਿਸ਼ ਕੁਮਾਰ ਵਾਪਸ ਐਨਡੀਏ ਦੇ ਵਿੱਚ ਚਲੇ ਗਏ ਨੇ। ਤੇ ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਐਨਡੀਏ ਦੇ ਨਾਲ ਸਰਕਾਰ ਬਣਾਉਣ ਤੋਂ ਬਾਅਦ ਨਿਤਿਸ਼ ਕੁਮਾਰ ਨੇ ਐਨਡੀਏ ਯਾਨੀ ਕਿ ਬੀਜੇਪੀ ਨੂੰ ਛੱਡਤਾ ਸੀ, ਤੇ ਫਿਰ ਉਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੇ ਆਰਜੇਡੀ ਦੇ ਨਾਲ ਮਿਲ ਕੇ ਤੇ ਬਾਕੀ ਕਾਂਗਰਸ ਦੇ ਨਾਲ ਮਿਲ ਕੇ ਬੀਜੇ ਜਿਹੜੀ ਬਿਹਾਰ ਦੀ ਸਰਕਾਰ ਆ ਉਹ ਬਣਾਈ ਸੀ। ਪਿਛਲੇ ਇੱਕ ਡੇਢ ਸਾਲ ਤੋਂ ਇਹ ਸਰਕਾਰ ਚੱਲ ਰਹੀ ਸੀ। ਤਾਂ ਇੱਕ ਵਾਰ ਫਿਰ ਤੋਂ ਨਿਤਿਸ਼ ਕੁਮਾਰ ਦਾ ਮੂਡ ਬਦਲਿਆ ਤੇ ਨਿਤਿਸ਼ ਕੁਮਾਰ ਨੇ ਫਿਰ ਤੋਂ ਰੰਗ ਬਦਲ ਲਿਆ, ਤੇ ਅੱਜ ਨਿਤਿਸ਼ ਕੁਮਾਰ ਨੇ ਬਿਹਾਰ ਦੇ ਮੁੱਖ ਮੰਤਰੀ ਦੇ ਵਜੋਂ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਜਦੋਂ ਨਿਤਿਸ਼ ਕੁਮਾਰ ਦੇ ਵੱਲੋਂ ਬਿਹਾਰ ਦੇ ਰਾਜਪਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ, ਪਰ ਅੱਜ ਹੀ ਅਸਤੀਫਾ ਦੇ ਕੇ ਸਾਬਕਾ ਮੁੱਖ ਮੰਤਰੀ ਬਣੇ ਨੇ। ਤੇ ਨਾਲ ਦੀ ਨਾਲ ਇਹ ਦੱਸ ਦਿੰਦੇ ਆ ਕਿ ਅੱਜ ਹੀ ਮੁੱਖ ਮੰਤਰੀ ਦੁਬਾਰਾ ਤੋਂ ਬਣ ਜਾਣਗੇ ਨਿਤਿਸ਼ ਕੁਮਾਰ, ਕਿਉਂਕਿ ਹੁਣ ਤੋਂ ਠੀਕ ਇੱਕ ਘੰਟਾ ਬਾਅਦ ਯਾਨੀ ਕਿ ਕਰੀਬ ਚਾਰ ਸਵਾ ਚਾਰ ਵਜੇ ਦੱਸਿਆ ਜਾ ਰਿਹਾ ਕਿ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਮੁੱਖ ਮੰਤਰੀ ਦੀ ਸਹੁੰ ਚੁੱਕ ਲੈਣਗੇ। ਤਾਂ ਬਿਹਾਰ ਦੇ ਲੋਕ ਇਸ ਤਰੀਕੇ ਦੇ ਨਾਲ ਕਿਸ ਤਰੀਕੇ ਦੇਖ ਰਹੇ ਨੇ ਨਿਤਿਸ਼ ਕੁਮਾਰ ਨੂੰ, ਕਿਉਂਕਿ ਨਿਤਿਸ਼ ਕੁਮਾਰ ਦੇ ਬਾਰੇ ਕਾਂਗਰਸ ਦਾ ਆਖਣਾ, ਕਾਂਗਰਸ ਦੇ ਆਗੂ ਜੈਰਾਮ ਰਮੇਸ਼ ਨੇ ਵੱਡਾ ਬਿਆਨ ਦਿੱਤਾ ਹੈ ਕਿ ਰੰਗ ਬਦਲਣ ਦੇ ਵਿੱਚ ਨਿਤਿਸ਼ ਕੁਮਾਰ ਗਿਰਗਟ ਨੂੰ ਪੂਰੀ ਟੱਕਰ ਦੇ ਰਹੇ ਨੇ, ਯਾਨੀ ਕਿ ਇਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨਿਤਿਸ਼ ਕੁਮਾਰ ਤੇ ਇਲਜ਼ਾਮ ਲਗਾ ਰਹੀ ਹੈ, ਕਿਉਂਕਿ ਨਿਤਿਸ਼ ਕੁਮਾਰ ਹੀ ਇੱਕੋ ਐਸੇ ਆਗੂ ਸੀ ਜਿਨ੍ਹਾਂ ਨੇ ਦੇਸ਼ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਨੂੰ ਟੱਕਰ ਦੇਣ ਲਈ ਇੰਨਾ ਵੱਡਾ ਗੱਠਜੋੜ, ਜਿਹਦਾ ਨਾਂ ਇੰਡੀਆ ਅਲਾਇੰਸ ਰੱਖਿਆ ਗਿਆ, ਉਸ ਨੂੰ ਬਣਾਉਣ ਦਾ ਪ੍ਰਸਤਾਵ ਸਭ ਤੋਂ ਪਹਿਲਾਂ ਨਿਤਿਸ਼ ਕੁਮਾਰ ਨੇ ਹੀ ਰੱਖਿਆ ਸੀ। ਤੇ ਹੁਣ ਇੰਡੀਆ ਗੱਠਜੋੜ ਜਿੱਥੇ ਇੱਕ ਪਾਸੇ ਬਣਿਆ, ਉੱਥੇ ਖੇਰੂ ਖੇਰੂ ਹੁੰਦਾ ਵੀ ਨਜ਼ਰ ਆ ਰਿਹਾ ਤੇ ਨਿਤਿਸ਼ ਕੁਮਾਰ ਹੀ ਅੱਜ ਇੰਡੀਆ ਗੱਠਜੋੜ ਨੂੰ ਛੱਡ ਕੇ ਵਾਪਸ ਬੀਜੇਪੀ ਦੇ ਨਾਲ ਚਲੇ ਗਏ ਨੇ। ਤਾਂ ਅੰਕੜਿਆਂ ਦੇ ਹਿਸਾਬ ਦੇ ਨਾਲ ਦੱਸ ਦਿੰਦੇ ਹਾਂ ਕਿ ਬਿਹਾਰ ਦੇ ਵਿੱਚ ਦੋ ਸੌ ਤਰਤਾਲੀ ਜਿਹੜੀਆਂ ਕੁੱਲ ਸੀਟਾਂ ਨੇ ਤੇ ਇਸ ਮੌਕੇ ਨਿਤਿਸ਼ ਕੁਮਾਰ ਦੀ ਜਿਹੜੀ ਪਾਰਟੀ ਹੈ ਜੇਡੀਯੂ, ਹਾਲਾਂਕਿ ਇਹਦੇ ਕੋਲ ਸਿਰਫ ਪੰਤਾਲੀ ਸੀਟਾਂ ਨੇ, ਪਰ ਪੰਤਾਲੀ ਸੀਟਾਂ ਦੇ ਨਾਲ ਹੀ ਨਿਤਿਸ਼ ਕੁਮਾਰ ਇੱਕ ਐਸੇ ਆਗੂ ਵਜੋਂ ਦੇਖੇ ਜਾ ਰਹੇ ਨੇ ਕਿ ਜਿਹੜੇ ਬੀਜੇਪੀ ਦੇ ਨਾਲ ਜਾ ਕੇ ਸਰਕਾਰ ਬਣਾ ਲੈਂਦੇ ਨੇ ਤੇ ਮੁੱਖ ਮੰਤਰੀ ਬਣ ਜਾਂਦੇ ਨੇ। ਬੀਜੇਪੀ ਨੂੰ ਛੱਡਦੇ ਨੇ ਤਾਂ ਫਿਰ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਤੇ ਕਾਂਗਰਸ ਦੇ ਨਾਲ ਗੱਠਜੋੜ ਕਰ ਲੈਂਦੇ ਨੇ, ਉੱਥੇ ਵੀ ਸਰਕਾਰ ਬਣਾਉਂਦੇ ਨੇ ਤੇ ਫਿਰ ਉੱਥੇ ਵੀ ਸਿਰਫ ਪੰਤਾਲੀ ਵਿਧਾਇਕਾਂ ਦੇ ਨਾਲ, ਪੰਤਾਲੀ ਸੀਟਾਂ ਦੇ ਨਾਲ ਮੁੱਖ ਮੰਤਰੀ ਬਣ ਜਾਂਦੇ ਨੇ, ਜਦੋਂ ਕਿ ਆਰਜੀਡੀ ਆਰਜੇਡੀ ਦੇ ਕੋਲ, ਲਾਲੂ ਪ੍ਰਸਾਦ ਯਾਦਵ ਦੇ ਕੋਲ ਸਭ ਤੋਂ ਵੱਧ ਸੀਟਾਂ ਉਨਾਸੀ ਨੇ। ਸੋ ਉਨਾਸੀ ਸੀਟਾਂ ਆਰਜੇਡੀ ਕੋਲ ਨੇ ਤੇ ਬੀਜੇਪੀ ਦੇ ਕੋਲ ਅਠੱਤਰ ਸੀਟਾਂ ਨੇ, ਪਰ ਪੰਤਾਲੀ ਸੀਟਾਂ ਵਾਲੀ ਜੇਡੀਯੂ ਯਾਨੀ ਕਿ ਨਿਤਿਸ਼ ਕੁਮਾਰ ਦੀ ਪਾਰਟੀ ਦੋਨਾਂ ਪਾਰਟੀਆਂ ਨੂੰ ਚੱਕਰਾਂ ਦੇ ਵਿੱਚ ਪਾ ਕੇ ਰੱਖਦੀ ਹੈ। ਸਭ ਤੋਂ ਪਹਿਲਾਂ ਐਨਡੀਏ ਦੇ ਨਾਲ ਇਹਨਾਂ ਨੇ ਗੱਠਜੋੜ ਕੀਤਾ ਪੰਤਾਲੀ ਸੀਟਾਂ ਦੇ ਨਾਲ, ਅਠੱਤਰ ਸੀਟਾਂ ਬੀਜੇਪੀ ਦੀਆਂ ਸੀ, ਮਿਲ ਕੇ ਸਰਕਾਰ ਬਣਾਈ। ਸਾਲ ਡੇਢ ਸਾਲ ਉਹ ਸਰਕਾਰ ਦੋ ਸਾਲ ਚੱਲੀ ਤੇ ਉਸ ਤੋਂ ਬਾਅਦ ਨਿਤਿਸ਼ ਕੁਮਾਰ ਦਾ ਮੂਡ ਹੋਇਆ ਕਿ ਨਹੀਂ, ਹੁਣ ਬੀਜੇਪੀ ਨੂੰ ਛੱਡ ਦਿੰਦੇ ਆ, ਆਪਾਂ ਆਰਜੇਡੀ ਤੇ ਕਾਂਗਰਸ ਦੇ ਨਾਲ ਚੱਲਦੇ ਆ। ਤੇ ਫਿਰ ਨਿਤਿਸ਼ ਨੇ ਬੀਜੇਪੀ ਦੀ ਗੱਠਜੋੜ ਵਾਲੀ ਸਰਕਾਰ ਤੋਂ ਅਸਤੀਫਾ ਦੇ ਦਿੱਤਾ ਸੀ ਡੇਢ ਸਾਲ ਪਹਿਲਾਂ ਤੇ ਉਸ ਤੋਂ ਬਾਅਦ ਆਰਜੇਡੀ, ਕਾਂਗਰਸ ਤੇ ਹੋਰ ਜਿਹੜੇ ਜੇਤੂ ਦਲ ਸੀ, ਕੁਝ ਲੈਫਟ ਦੀਆਂ ਸੋਲਾਂ ਸੀਟਾਂ ਸੀ, ਉਹਨਾਂ ਨਾਲ ਮਿਲ ਕੇ ਸਰਕਾਰ ਬਣਾ ਲਈ ਸੀ। ਤੇ ਫਿਰ ਇੱਥੇ ਵੀ ਮੁੱਖ ਮੰਤਰੀ ਕੌਣ ਬਣਿਆ? ਨਿਤਿਸ਼ ਕੁਮਾਰ ਬਣਿਆ। ਹਾਲਾਂਕਿ ਪੰਤਾਲੀ ਸੀਟਾਂ ਨੇ, ਫਿਰ ਵੀ ਮੁੱਖ ਮੰਤਰੀ ਨਿਤਿਸ਼ ਕੁਮਾਰ ਬਣ ਜਾਂਦੇ ਨੇ, ਕਿਉਂਕਿ ਨਿਤਿਸ਼ ਜਿਹਦੇ ਵੱਲ ਹੋਣਗੇ, ਕਿਉਂਕਿ ਉਧਰ ਆਰਜੇਡੀ ਤੇ ਕਾਂਗਰਸ ਇਕੱਠੇ ਨੇ ਤੇ ਆਰਜੇਡੀ ਵੀ ਚਾਹ ਕੇ ਵੀ ਬੀਜੇਪੀ ਦੇ ਨਾਲ ਜਾ ਨਹੀਂ ਸਕਦੀ। ਸੋ ਬਿਹਾਰ ਦੇ ਵਿੱਚ ਇੱਕ ਐਸੀ ਪਾਰਟੀ ਤੇ ਇੱਕ ਐਸੇ ਆਗੂ ਨੇ ਜਿਹੜੇ ਨਿਤਿਸ਼ ਕੁਮਾਰ ਨੇ, ਜਿਹੜੇ ਭਾਜਪਾ ਦੇ ਵੱਲ ਵੀ ਹੋ ਜਾਂਦੇ ਨੇ ਤੇ ਨਾਲ ਦੀ ਨਾਲ ਕਾਂਗਰਸ ਤੇ ਆਰਜੇਡੀ ਦੇ ਵੱਲ ਵੀ ਹੋ ਜਾਂਦੇ ਨੇ। ਫਲੈਕਸੀਬਲ ਉਹਨਾਂ ਨੇ ਬਣਾਇਆ ਹੋਇਆ। ਪਰ ਬਿਹਾਰ ਦੇ ਲੋਕਾਂ ਦੇ ਬਾਰੇ ਜ਼ਰੂਰ ਇੱਕ ਪ੍ਰਸ਼ਨ ਚਿੰਨ੍ਹ ਲੱਗਦਾ ਕਿ ਇਸ ਤਰੀਕੇ ਦੇ ਆਗੂ ਤੇ ਇਸ ਤਰੀਕੇ ਦੀ ਪਾਰਟੀ ਨੂੰ ਅੱਗੇ ਭਵਿੱਖ ਦੇ ਵਿੱਚ ਬਿਹਾਰ ਦੇ ਲੋਕ ਕਿਵੇਂ ਦੇਖਦੇ ਨੇ, ਕਿਉਂਕਿ ਬਿਹਾਰ ਦੇ ਲੋਕਾਂ ਨੇ ਸੋਚ ਸਮਝ ਕੇ ਜਿਸ ਤਰੀਕੇ ਨਾਲ ਜੇਡੀਯੂ ਨੂੰ ਜਿਤਾਇਆ ਤੇ ਪਰ ਉਸ ਤੋਂ ਬਾਅਦ ਨਿਤਿਸ਼ ਕੁਮਾਰ ਹਰ ਵੇਲੇ ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਸਹੂਲਤ ਦੇ ਅਨੁਸਾਰ ਪਾਰਟੀ ਬਦਲਦੇ ਨੇ, ਦੂਸਰੀਆਂ ਪਾਰਟੀਆਂ ਦੇ ਨਾਲ ਗੱਠਜੋੜ ਕਰਦੇ ਨੇ ਤੇ ਮੁੱਖ ਮੰਤਰੀ ਬਣ ਜਾਂਦੇ ਨੇ। ਤੇ ਦੇਖਣਾ ਇਹ ਹੈ ਕਿ ਅੱਗੇ ਜਿਹੜੀਆਂ ਵਿਧਾਨ ਸਭਾ ਬਿਹਾਰ ਦੇ ਵਿੱਚ ਚੋਣਾਂ ਹੋਣਗੀਆਂ, ਉਸ ਦੇ ਵਿੱਚ ਬਿਹਾਰ ਦੇ ਲੋਕ ਨਿਤਿਸ਼ ਕੁਮਾਰ ਨੂੰ ਕਿਸ ਤਰੀਕੇ ਨਾਲ ਦੇਖਣਗੇ, ਕਿਸ ਤਰੀਕੇ ਨਾਲ ਵੋਟਾਂ ਇਹਨਾਂ ਨੂੰ ਪਾਉਣਗੇ। ਤਾਂ ਇਸ ਵੇਲੇ ਦੱਸ ਦਿੰਦੇ ਹਾਂ ਕਿ ਬੀਜੇਪੀ ਦੀਆਂ ਅਠੱਤਰ ਸੀਟਾਂ, ਤੇ ਨਿਤਿਸ਼ ਕੁਮਾਰ ਦੀ ਜੇਡੀਯੂ ਦੇ ਕੋਲ ਪੰਤਾਲੀ ਸੀਟਾਂ ਤੇ ਹਮ ਦੇ ਕੋਲ ਜਿਹੜੀ ਨਿਤਿਨ ਜਿਤਨ ਰਾਮ ਮਾਂਝੀ ਦੀ ਜਿਹੜੀ ਪਾਰਟੀ ਆ ਉਹਦੇ ਕੋਲ ਚਾਰ ਸੀਟਾਂ ਨੇ ਤੇ ਇੱਕ ਜਿਹੜਾ ਇੰਡੀਪੈਂਡੈਂਟ ਐਮਐਲਏ ਲਿਆ ਗਿਆ, ਤੇ ਕੁੱਲ ਮਿਲਾ ਕੇ ਹੁਣ ਇੱਕ ਸੌ ਅਠਾਈ ਸੀਟਾਂ ਦੇ ਨਾਲ ਨਿਤਿਸ਼ ਕੁਮਾਰ ਐਨਡੀਏ ਦੇ ਵਿੱਚ ਵਾਪਸੀ ਕਰਕੇ ਸਰਕਾਰ ਹੈ ਜਿਹੜੀ ਬਿਹਾਰ ਦੇ ਵਿੱਚ ਨਵੀਂ ਬਣਾ ਰਹੇ ਨੇ। ਦੂਸਰੇ ਪਾਸੇ ਆਰਜੇਡੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਦੇ ਕੋਲ ਉਨਾਸੀ ਸੀਟਾਂ ਨੇ, ਕਾਂਗਰਸ ਦੇ ਕੋਲ ਉੱਨੀ ਨੇ ਤੇ ਲੈਫਟ ਦੇ ਖੱਬੇ ਪੱਖੀ ਦਲ ਦੇ ਕੋਲ ਸੋਲਾਂ ਨੇ ਤੇ ਬਾਕੀ ਕੁਝ ਹੋਰ ਜਿਹੜੇ ਇੰਡੀਪੈਂਡੈਂਟ ਆਜ਼ਾਦ ਤੌਰ ਤੇ ਜਿੱਤੇ ਹੋਏ ਨੇ ਉਹ ਨੇ। ਤਾਂ ਫਿਰ ਦੋ ਸੌ ਤਰਤਾਲੀ ਦੇ ਵਿੱਚੋਂ ਇੱਕ ਸੌ ਅਠਾਈ ਸੀਟਾਂ ਦੇ ਨਾਲ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਸੀਐਮ ਬਣਨਗੇ। ਅੱਜ ਹੀ ਨਿਤਿਸ਼ ਕੁਮਾਰ ਨੇ ਅਸਤੀਫਾ ਦਿੱਤਾ ਮੁੱਖ ਮੰਤਰੀ ਦੇ ਅਹੁਦੇ ਤੋਂ, ਕਿਉਂਕਿ ਉਹਨਾਂ ਨੇ ਸਰਕਾਰ ਤੋੜਨੀ ਸੀ ਜਿਹੜੀ ਆਰਜੇਡੀ ਤੇ ਕਾਂਗਰਸ ਦੇ ਨਾਲ ਸੀ। ਆਰਜੇਡੀ ਦੇ ਜੇ ਦੇਖ ਲਈਏ ਕਿ ਲਾਲੂ ਪ੍ਰਸਾਦ ਯਾਦਵ ਦੇ ਜਿਹੜੇ ਬੇਟੇ ਤੇਜਸਵੀ ਯਾਦਵ ਨੇ ਉਹ ਉਪ ਮੁੱਖ ਮੰਤਰੀ ਬਿਹਾਰ ਦੇ ਸੀ, ਪਰ ਹੁਣ ਕਿਉਂਕਿ ਇਹ ਸਰਕਾਰ ਟੁੱਟ ਗਈ ਹੈ ਤਾਂ ਉਹਨਾਂ ਦੇ ਜਿਹੜੇ ਅਹੁਦੇ ਵੀ ਉਹ ਲੱਥ ਗਏ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਹੋ ਸਕਦਾ ਕਿ ਉਪ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਉਹ ਬੀਜੇਪੀ ਦੇ ਕੋਲ ਚਲਾ ਜਾਊਗਾ, ਕਿਉਂਕਿ ਮੁੱਖ ਮੰਤਰੀ ਤਾਂ ਨਿਤਿਸ਼ ਕੁਮਾਰ ਹੀ ਬਣਨਗੇ। ਬੇਸ਼ੱਕ ਉਹਨਾਂ ਦੇ ਕੋਲ ਘੱਟ ਪੰਤਾਲੀ ਸੀਟਾਂ ਨੇ, ਬੀਜੇਪੀ ਦੇ ਕੋਲ ਅਠੱਤਰ ਨੇ, ਪਰ ਜਿਸ ਪਾਸੇ ਮੰਨਿਆ ਜਾਂਦਾ ਕਿ ਨਿਤਿਸ਼ ਕੁਮਾਰ ਹੋਣਗੇ ਉਸੇ ਪਾਸੇ ਦੀ ਸਰਕਾਰ ਬਣੇਗੀ। ਸੋ ਇਸ ਕਰਕੇ ਵੱਡਾ ਬੈਨੀਫਿਟ, ਵੱਡਾ ਜਿਹੜਾ ਲਾਭ ਹੈ ਲਾਭ ਹੈ ਜਿਹੜਾ ਉਹ ਨਿਤਿਸ਼ ਕੁਮਾਰ ਹਰ ਵਾਰੀ ਦੇਖਦੇ ਨੇ। ਤਾਂ ਇਹ ਲਗਭਗ ਤੀਜੀ ਵਾਰ ਹੈ ਇਹ ਪੰਜ ਸਾਲਾਂ ਦੀ ਸਰਕਾਰ ਦੇ ਵਿੱਚ ਕਿ ਨਿਤਿਸ਼ ਕੁਮਾਰ ਪਹਿਲਾਂ ਮੁੱਖ ਮੰਤਰੀ ਬਣੇ, ਫਿਰ ਉਹਨਾਂ ਨੇ ਅਸਤੀਫਾ ਦਿੱਤਾ ਭਾਜਪਾ ਦੇ ਨਾਲੋਂ, ਫਿਰ ਉਹ ਦੁਬਾਰਾ ਕਾਂਗਰਸ ਤੇ ਆਰਜੇਡੀ ਦੇ ਨਾਲ ਆ ਮਿਲ ਕੇ ਮੁੱਖ ਮੰਤਰੀ ਬਣਦੇ ਨੇ, ਫਿਰ ਸਹੁੰ ਚੁੱਕਦੇ ਨੇ ਤੇ ਫਿਰ ਹੁਣ ਡੇਢ ਕੁ ਸਾਲ ਸਾਲ ਡੇਢ ਸਾਲ ਬਾਅਦ ਇੱਕ ਵਾਰ ਫਿਰ ਤੋਂ ਨਿਤਿਸ਼ ਕੁਮਾਰ ਨੇ ਅੱਜ ਅਸਤੀਫਾ ਦਿੱਤਾ ਤੇ ਅੱਜ ਹੀ ਚਾਰ ਵਜੇ ਹੁਣ ਤੋਂ ਇੱਕ ਘੰਟੇ ਬਾਅਦ ਨਿਤਿਸ਼ ਕੁਮਾਰ ਮੁੜ ਤੋਂ ਬਿਹਾਰ ਦੇ ਸੀਐਮ ਬਣ ਜਾਣਗੇ, ਕਿਉਂਕਿ ਹੁਣ ਉਹਨਾਂ ਨੇ ਐਨਡੀਏ ਨੂੰ ਆਪਣਾ ਇੱਕ ਵਾਰ ਫਿਰ ਤੋਂ ਸਾਥੀ ਬਣਾ ਲਿਆ। ਪਰ ਦੂਸਰੇ ਪਾਸੇ ਵੱਡੇ ਸਵਾਲ ਨੇ ਕਿ ਨਿਤਿਸ਼ ਕੁਮਾਰ ਨੇ ਜੋ ਇੱਕ ਸੁਪਨਾ ਦੇਖਿਆ ਸੀ ਜਾਂ ਬਾਕੀ ਵਿਰੋਧੀ ਧਿਰਾਂ ਨੂੰ ਸੁਪਨਾ ਦਿਖਾਇਆ ਸੀ ਇੰਡੀਆ ਗੱਠਜੋੜ ਦਾ, ਤੇ ਉਸ ਨੂੰ ਛੱਡ ਕੇ ਸਭ ਤੋਂ ਪਹਿਲਾਂ ਨਿਤਿਸ਼ ਕੁਮਾਰ ਚਲੇ ਗਏ ਨੇ। ਦੂਜੇ ਪਾਸੇ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਕਿਨਾਰਾ ਕਰ ਗਏ ਨੇ। ਮਮਤਾ ਬੈਨਰਜੀ ਕਹਿ ਰਹੀ ਹੈ ਕਿ ਸਾਡੀ ਪਾਰਟੀ ਟੀਐਮਸੀ ਇਕੱਲੇ ਚੋਣ ਲੜੇਗੀ ਲੋਕ ਸਭਾ ਦੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਕੱਲੇ ਚੋਣ ਲੜਾਂਗੇ, ਕਾਂਗਰਸ ਪਾਰਟੀ ਵੀ ਕਹਿ ਰਹੀ ਹੈ ਕਿ ਇਕੱਲੇ ਚੋਣ ਲੜਾਂਗੇ। ਸਿਰਫ ਯੂਪੀ ਤੋਂ ਇੱਕ ਚੰਗੀ ਖਬਰ ਇੰਡੀਆ ਗੱਠਜੋੜ ਦੇ ਲਈ ਆਈ ਹੈ ਕਿ ਸਮਾਜਵਾਦੀ ਪਾਰਟੀ ਅਖਿਲੇਸ਼ ਯਾਦਵ ਦੇ ਨਾਲ ਇਹ ਕਾਂਗਰਸ ਪਾਰਟੀ ਦੀ ਸਹਿਮਤੀ ਹੋਈ ਹੈ ਸੀਟ ਸ਼ੇਅਰਿੰਗ ਨੂੰ ਲੈ ਕੇ। ਉੱਥੇ ਵੀ ਇਹੀ ਦੱਸਿਆ ਜਾ ਰਿਹਾ ਕਿ ਕੁੱਲ ਸੀਟਾਂ ਨੇ ਜਿਹੜੀਆਂ ਯੂਪੀ ਦੇ ਵਿੱਚ ਲੋਕ ਸਭਾ ਦੀਆਂ ਉਹ ਅੱਸੀ ਨੇ, ਤਾਂ ਅੱਸੀ ਦੇ ਵਿੱਚੋਂ ਸਮਾਜਵਾਦੀ ਪਾਰਟੀ ਤੇ ਕਾਂਗਰਸ ਦੇ ਨਾਲ ਸਹਿਮਤੀ ਹੋਈ ਹੈ ਕਿ ਕਾਂਗਰਸ ਸਿਰਫ ਗਿਆਰਾਂ ਸੀਟਾਂ ਤੇ ਲੜੇਗੀ ਤੇ ਬਾਕੀ ਸੱਠ ਸੀਟਾਂ ਤੇ ਸਮਾਜਵਾਦੀ ਪਾਰਟੀ ਲੜੇਗੀ ਤੇ ਜਿਹੜੀਆਂ ਬਾਕੀ ਦਸ ਪੰਦਰਾਂ ਬਚਣਗੀਆਂ ਤੇ ਉਹਨਾਂ ਤੇ ਜਿਹੜੇ ਹੋਰ ਸਹਿਯੋਗੀ ਦਲ ਨੇ ਉਹਨਾਂ ਨੂੰ ਇਹ ਸੀਟਾਂ ਦੇ ਦਿੱਤੀਆਂ ਜਾਣਗੀਆਂ। ਤਾਂ ਸਿਰਫ ਯੂਪੀ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਲਈ ਚੰਗੀ ਖਬਰ ਹੈ। ਬਿਹਾਰ ਦੇ ਵਿੱਚ ਜਿਸ ਤਰੀਕੇ ਨਾਲ ਦੇਖ ਰਹੀ ਸੀ ਕਾਂਗਰਸ ਪਾਰਟੀ ਕਿ ਇੰਡੀਆ ਗੱਠਜੋੜ ਦੇ ਤਹਿਤ ਵੱਧ ਸੀਟਾਂ ਜਿੱਤੀਆਂ ਜਾ ਸਕਦੀਆਂ ਨੇ, ਪਰ ਹੁਣ ਨਿਤਿਸ਼ ਕੁਮਾਰ ਹੀ ਇਸ ਗੱਠਜੋੜ ਨੂੰ ਛੱਡ ਚੁੱਕੇ ਨੇ, ਅਸਤੀਫਾ ਦੇ ਚੁੱਕੇ ਨੇ ਬਿਹਾਰ ਦੇ ਮੁੱਖ ਮੰਤਰੀ ਦੇ ਤੌਰ ਤੇ, ਤੇ ਹੁਣ ਚਾਰ ਵਜੇ ਦੇ ਕਰੀਬ ਬੀਜੇਪੀ ਦੇ ਨਾਲ ਮਿਲ ਕੇ, ਬੀਜੇਪੀ ਦੇ ਅਠੱਤਰ ਵਿਧਾਇਕਾਂ ਦੇ ਨਾਲ ਮਿਲ ਕੇ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਲੈਣਗੇ। ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਾਸਾ ਬਦਲਿਆ ਗਿਆ। ਨਿਤਿਸ਼ ਕੁਮਾਰ ਨੇ ਇੱਕ ਵਾਰ ਫਿਰ ਸਾਈਡਾਂ ਬਦਲ ਲਈਆਂ ਨੇ ਤੇ ਹੁਣ ਨਿਤਿਸ਼ ਕੁਮਾਰ ਵਾਪਸ ਐਨਡੀਏ ਦੇ ਵਿੱਚ ਚਲੇ ਗਏ ਨੇ। ਤੇ ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਐਨਡੀਏ ਦੇ ਨਾਲ ਸਰਕਾਰ ਬਣਾਉਣ ਤੋਂ ਬਾਅਦ ਨਿਤਿਸ਼ ਕੁਮਾਰ ਨੇ ਐਨਡੀਏ ਯਾਨੀ ਕਿ ਬੀਜੇਪੀ ਨੂੰ ਛੱਡਤਾ ਸੀ ਤੇ ਫਿਰ ਉਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੇ ਆਰਜੇਡੀ ਦੇ ਨਾਲ ਮਿਲ ਕੇ ਤੇ ਬਾਕੀ ਕਾਂਗਰਸ ਦੇ ਨਾਲ ਮਿਲ ਕੇ ਬੀਜੇ ਜਿਹੜੀ ਬਿਹਾਰ ਦੀ ਸਰਕਾਰ ਆ ਉਹ ਬਣਾਈ ਸੀ। ਪਿਛਲੇ ਇੱਕ ਡੇਢ ਸਾਲ ਤੋਂ ਇਹ ਸਰਕਾਰ ਚੱਲ ਰਹੀ ਸੀ। ਤਾਂ ਇੱਕ ਵਾਰ ਫਿਰ ਤੋਂ ਨਿਤਿਸ਼ ਕੁਮਾਰ ਦਾ ਮੂਡ ਬਦਲਿਆ ਤੇ ਨਿਤਿਸ਼ ਕੁਮਾਰ ਨੇ ਫਿਰ ਤੋਂ ਰੰਗ ਬਦਲ ਲਿਆ ਤੇ ਅੱਜ ਨਿਤਿਸ਼ ਕੁਮਾਰ ਨੇ ਬਿਹਾਰ ਦੇ ਮੁੱਖ ਮੰਤਰੀ ਦੇ ਵਜੋਂ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਜਦੋਂ ਨਿਤਿਸ਼ ਕੁਮਾਰ ਦੇ ਵੱਲੋਂ ਬਿਹਾਰ ਦੇ ਰਾਜਪਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ, ਪਰ ਅੱਜ ਹੀ ਅਸਤੀਫਾ ਦੇ ਕੇ ਸਾਬਕਾ ਮੁੱਖ ਮੰਤਰੀ ਬਣੇ ਨੇ। ਤੇ ਨਾਲ ਦੀ ਨਾਲ ਇਹ ਦੱਸ ਦਿੰਦੇ ਹਾਂ ਕਿ ਅੱਜ ਹੀ ਮੁੱਖ ਮੰਤਰੀ ਦੁਬਾਰਾ ਤੋਂ ਬਣ ਜਾਣਗੇ ਨਿਤਿਸ਼ ਕੁਮਾਰ, ਕਿਉਂਕਿ ਹੁਣ ਤੋਂ ਠੀਕ ਇੱਕ ਘੰਟਾ ਬਾਅਦ ਯਾਨੀ ਕਿ ਕਰੀਬ ਚਾਰ ਸਵਾ ਚਾਰ ਵਜੇ ਦੱਸਿਆ ਜਾ ਰਿਹਾ ਕਿ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਬਿਹਾਰ ਦੇ ਮੁੱਖ ਮੰਤਰੀ ਦੀ ਸਹੁੰ ਚੁੱਕ ਲੈਣਗੇ। ਤਾਂ ਬਿਹਾਰ ਦੇ ਲੋਕ ਇਸ ਤਰੀਕੇ ਦੇ ਨਾਲ ਕਿਸ ਤਰੀਕੇ ਦੇਖ ਰਹੇ ਨੇ ਨਿਤਿਸ਼ ਕੁਮਾਰ ਨੂੰ, ਕਿਉਂਕਿ ਨਿਤਿਸ਼ ਕੁਮਾਰ ਦੇ ਬਾਰੇ ਕਾਂਗਰਸ ਦਾ ਆਖਣਾ, ਕਾਂਗਰਸ ਦੇ ਆਗੂ ਜੈਰਾਮ ਰਮੇਸ਼ ਨੇ ਵੱਡਾ ਬਿਆਨ ਦਿੱਤਾ ਹੈ ਕਿ ਰੰਗ ਬਦਲਣ ਦੇ ਵਿੱਚ ਨਿਤਿਸ਼ ਕੁਮਾਰ ਗਿਰਗਟ ਨੂੰ ਪੂਰੀ ਟੱਕਰ ਦੇ ਰਹੇ ਨੇ। ਯਾਨੀ ਕਿ ਇਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨਿਤਿਸ਼ ਕੁਮਾਰ ਤੇ ਇਲਜ਼ਾਮ ਲਗਾ ਰਹੀ ਹੈ, ਕਿਉਂਕਿ ਨਿਤਿਸ਼ ਕੁਮਾਰ ਹੀ ਇੱਕੋ ਐਸੇ ਆਗੂ ਸੀ ਜਿਨ੍ਹਾਂ ਨੇ ਦੇਸ਼ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਨੂੰ ਟੱਕਰ ਦੇਣ ਲਈ ਇੰਨਾ ਵੱਡਾ ਗੱਠਜੋੜ ਜਿਹਦਾ ਨਾਂ ਇੰਡੀਆ ਅਲਾਇੰਸ ਰੱਖਿਆ ਗਿਆ, ਉਸ ਨੂੰ ਬਣਾਉਣ ਦਾ ਪ੍ਰਸਤਾਵ ਸਭ ਤੋਂ ਪਹਿਲਾਂ ਨਿਤਿਸ਼ ਕੁਮਾਰ ਨੇ ਹੀ ਰੱਖਿਆ ਸੀ। ਤੇ ਹੁਣ ਇੰਡੀਆ ਗੱਠਜੋੜ ਜਿੱਥੇ ਇੱਕ ਪਾਸੇ ਬਣਿਆ, ਉੱਥੇ ਖੇਰੂ ਖੇਰੂ ਹੁੰਦਾ ਵੀ ਨਜ਼ਰ ਆ ਰਿਹਾ ਤੇ ਨਿਤਿਸ਼ ਕੁਮਾਰ ਹੀ ਅੱਜ ਇੰਡੀਆ ਗੱਠਜੋੜ ਨੂੰ ਛੱਡ ਕੇ ਵਾਪਸ ਬੀਜੇਪੀ ਦੇ ਨਾਲ ਚਲੇ ਗਏ ਨੇ। ਤਾਂ ਅੰਕੜਿਆਂ ਦੇ ਹਿਸਾਬ ਦੇ ਨਾਲ ਦੱਸ ਦਿੰਦੇ ਹਾਂ ਕਿ ਬਿਹਾਰ ਦੇ ਵਿੱਚ ਦੋ ਸੌ ਤਰਤਾਲੀ ਜਿਹੜੀਆਂ ਕੁੱਲ ਸੀਟਾਂ ਨੇ ਤੇ ਇਸ ਮੌਕੇ ਨਿਤਿਸ਼ ਕੁਮਾਰ ਦੀ ਜਿਹੜੀ ਪਾਰਟੀ ਹੈ ਜੇਡੀਯੂ, ਹਾਲਾਂਕਿ ਇਹਦੇ ਕੋਲ ਸਿਰਫ ਪੰਤਾਲੀ ਸੀਟਾਂ ਨੇ, ਪਰ ਪੰਤਾਲੀ ਸੀਟਾਂ ਦੇ ਨਾਲ ਹੀ ਨਿਤਿਸ਼ ਕੁਮਾਰ ਇੱਕ ਐਸੇ ਆਗੂ ਵਜੋਂ ਦੇਖੇ ਜਾ ਰਹੇ ਨੇ ਕਿ ਜਿਹੜੇ ਬੀਜੇਪੀ ਦੇ ਨਾਲ ਜਾ ਕੇ ਸਰਕਾਰ ਬਣਾ ਲੈਂਦੇ ਨੇ ਤੇ ਮੁੱਖ ਮੰਤਰੀ ਬਣ ਜਾਂਦੇ ਨੇ। ਬੀਜੇਪੀ ਨੂੰ ਛੱਡਦੇ ਨੇ ਤਾਂ ਫਿਰ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਤੇ ਕਾਂਗਰਸ ਦੇ ਨਾਲ ਗੱਠਜੋੜ ਕਰ ਲੈਂਦੇ ਨੇ, ਉੱਥੇ ਵੀ ਸਰਕਾਰ ਬਣਾਉਂਦੇ ਨੇ ਤੇ ਫਿਰ ਉੱਥੇ ਵੀ ਸਿਰਫ ਪੰਤਾਲੀ ਵਿਧਾਇਕਾਂ ਦੇ ਨਾਲ, ਪੰਤਾਲੀ ਸੀਟਾਂ ਦੇ ਨਾਲ ਮੁੱਖ ਮੰਤਰੀ ਬਣ ਜਾਂਦੇ ਨੇ, ਜਦੋਂ ਕਿ ਆਰਜੀਡੀ ਆਰਜੇਡੀ ਦੇ ਕੋਲ, ਲਾਲੂ ਪ੍ਰਸਾਦ ਯਾਦਵ ਦੇ ਕੋਲ ਸਭ ਤੋਂ ਵੱਧ ਸੀਟਾਂ ਉਨਾਸੀ ਨੇ। ਸੋ ਉਨਾਸੀ ਸੀਟਾਂ ਆਰਜੇਡੀ ਕੋਲ ਨੇ ਤੇ ਬੀਜੇਪੀ ਦੇ ਕੋਲ ਅਠੱਤਰ ਸੀਟਾਂ ਨੇ, ਪਰ ਪੰਤਾਲੀ ਸੀਟਾਂ ਵਾਲੀ ਜੇਡੀਯੂ ਯਾਨੀ ਕਿ ਨਿਤਿਸ਼ ਕੁਮਾਰ ਦੀ ਪਾਰਟੀ ਦੋਨਾਂ ਪਾਰਟੀਆਂ ਨੂੰ ਚੱਕਰਾਂ ਦੇ ਵਿੱਚ ਪਾ ਕੇ ਰੱਖਦੀ ਹੈ। ਸਭ ਤੋਂ ਪਹਿਲਾਂ ਐਨਡੀਏ ਦੇ ਨਾਲ ਇਹਨਾਂ ਨੇ ਗੱਠਜੋੜ ਕੀਤਾ ਪੰਤਾਲੀ ਸੀਟਾਂ ਦੇ ਨਾਲ, ਅਠੱਤਰ ਸੀਟਾਂ ਬੀਜੇਪੀ ਦੀਆਂ ਸੀ, ਮਿਲ ਕੇ ਸਰਕਾਰ ਬਣਾਈ। ਸਾਲ ਡੇਢ ਸਾਲ ਉਹ ਸਰਕਾਰ ਦੋ ਸਾਲ ਚੱਲੀ ਤੇ ਉਸ ਤੋਂ ਬਾਅਦ ਨਿਤਿਸ਼ ਕੁਮਾਰ ਦਾ ਮੂਡ ਹੋਇਆ ਕਿ ਨਹੀਂ, ਹੁਣ ਬੀਜੇਪੀ ਨੂੰ ਛੱਡ ਦਿੰਦੇ ਆ, ਆਪਾਂ ਆਰਜੇਡੀ ਤੇ ਕਾਂਗਰਸ ਦੇ ਨਾਲ ਚੱਲਦੇ ਆ। ਤੇ ਫਿਰ ਨਿਤਿਸ਼ ਨੇ ਬੀਜੇਪੀ ਦੀ ਗੱਠਜੋੜ ਵਾਲੀ ਸਰਕਾਰ ਤੋਂ ਅਸਤੀਫਾ ਦੇ ਦਿੱਤਾ ਸੀ ਡੇਢ ਸਾਲ ਪਹਿਲਾਂ, ਤੇ ਉਸ ਤੋਂ ਬਾਅਦ ਆਰਜੇਡੀ, ਕਾਂਗਰਸ ਤੇ ਹੋਰ ਜਿਹੜੇ ਜੇਤੂ ਦਲ ਸੀ, ਕੁਝ ਲੈਫਟ ਦੀਆਂ ਸੋਲਾਂ ਸੀਟਾਂ ਸੀ, ਉਹਨਾਂ ਨਾਲ ਮਿਲ ਕੇ ਸਰਕਾਰ ਬਣਾ ਲਈ ਸੀ। ਤੇ ਫਿਰ ਇੱਥੇ ਵੀ ਮੁੱਖ ਮੰਤਰੀ ਕੌਣ ਬਣਿਆ? ਨਿਤਿਸ਼ ਕੁਮਾਰ ਬਣਿਆ। ਹਾਲਾਂਕਿ ਪੰਤਾਲੀ ਸੀਟਾਂ ਨੇ, ਫਿਰ ਵੀ ਮੁੱਖ ਮੰਤਰੀ ਨਿਤਿਸ਼ ਕੁਮਾਰ ਬਣ ਜਾਂਦੇ ਨੇ, ਕਿਉਂਕਿ ਨਿਤਿਸ਼ ਜਿਹਦੇ ਵੱਲ ਹੋਣਗੇ, ਕਿਉਂਕਿ ਉਧਰ ਆਰਜੇਡੀ ਤੇ ਕਾਂਗਰਸ ਇਕੱਠੇ ਨੇ ਤੇ ਆਰਜੇਡੀ ਵੀ ਚਾਹ ਕੇ ਵੀ ਬੀਜੇਪੀ ਦੇ ਨਾਲ ਜਾ ਨਹੀਂ ਸਕਦੀ। ਸੋ ਬਿਹਾਰ ਦੇ ਵਿੱਚ ਇੱਕ ਐਸੀ ਪਾਰਟੀ ਤੇ ਇੱਕ ਐਸੇ ਆਗੂ ਨੇ ਜਿਹੜੇ ਨਿਤਿਸ਼ ਕੁਮਾਰ ਨੇ, ਜਿਹੜੇ ਭਾਜਪਾ ਦੇ ਵੱਲ ਵੀ ਹੋ ਜਾਂਦੇ ਨੇ ਤੇ ਨਾਲ ਦੀ ਨਾਲ ਕਾਂਗਰਸ ਤੇ ਆਰਜੇਡੀ ਦੇ ਵੱਲ ਵੀ ਹੋ ਜਾਂਦੇ ਨੇ। ਫਲੈਕਸੀਬਲ ਉਹਨਾਂ ਨੇ ਬਣਾਇਆ ਹੋਇਆ। ਪਰ ਬਿਹਾਰ ਦੇ ਲੋਕਾਂ ਦੇ ਬਾਰੇ ਜ਼ਰੂਰ ਇੱਕ ਪ੍ਰਸ਼ਨ ਚਿੰਨ੍ਹ ਲੱਗਦਾ ਕਿ ਇਸ ਤਰੀਕੇ ਦੇ ਆਗੂ ਤੇ ਇਸ ਤਰੀਕੇ ਦੀ ਪਾਰਟੀ ਨੂੰ ਅੱਗੇ ਭਵਿੱਖ ਦੇ ਵਿੱਚ ਬਿਹਾਰ ਦੇ ਲੋਕ ਕਿਵੇਂ ਦੇਖਦੇ ਨੇ, ਕਿਉਂਕਿ ਬਿਹਾਰ ਦੇ ਲੋਕਾਂ ਨੇ ਸੋਚ ਸਮਝ ਕੇ ਜਿਸ ਤਰੀਕੇ ਨਾਲ ਜੇਡੀਯੂ ਨੂੰ ਜਿਤਾਇਆ, ਤੇ ਪਰ ਉਸ ਤੋਂ ਬਾਅਦ ਨਿਤਿਸ਼ ਕੁਮਾਰ ਹਰ ਵੇਲੇ ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਸਹੂਲਤ ਦੇ ਅਨੁਸਾਰ।